ਹੈਲੋ ਜੀ, ਸਾਰਿਆਂ ਭੈਣ ਭਰਾਵਾਂ ਦਾ ਫਿਰ ਤੋਂ welcome ਹੈ ਮੇਰੇ tubecast ਚੈਨਲ ਦੇ ਉੱਤੇ। ਤੁਹਾਡਾ ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋ। ਅੱਜ ਦੀ ਜਿਹੜੀ ਵੀਡੀਓ ਅਸੀਂ ਲੈ ਕੇ ਆ ਰਹੇ ਹਾਂ, ਅੱਜ ਦੀ ਵੀਡੀਓ ਲੈ ਕੇ ਆ ਰਹੇ ਹਾਂ, ਤੁਸੀਂ ਥੋੜੇ ਪੈਸਿਆਂ ਦੇ ਵਿੱਚ ਲੈਂਗੁਏਜ ਕੋਰਸ ਦੇ ਅਕੋਰਡਿੰਗ ਤੁਸੀਂ ਕਿੱਦਾਂ ਜਰਮਨ ਆ ਸਕਦੇ ਹੋ। ਬਹੁਤ ਹੀ ਜ਼ਿਆਦਾ ਰਿਕੁਐਸਟ ਤੇ ਬਹੁਤ ਹੀ ਜ਼ਿਆਦਾ ਕਮੈਂਟ ਕੀਤੇ ਤੁਸੀਂ ਲਾਸਟ ਵੀਡੀਓ ਦੇ ਵਿੱਚ, ਤੇ ਮੈਂ ਫਿਰ ਤੋਂ ਤੁਹਾਡੇ ਤੋਂ ਮਾਫੀ ਮੰਗਦਾ, ਵੀਡੀਓ ਆਉਣ ਦੇ ਵਿੱਚ ਥੋੜੀ ਜਿਹੀ ਲੇਟ ਹੋ ਗਈ, ਥੋੜਾ ਟਾਈਮ ਅੱਗੇ ਐਕਸਟੈਂਡ ਹੋ ਗਿਆ। ਪਰ ਜਿਹੜੀ ਅੱਜ ਦੀ ਵੀਡੀਓ ਹੈ, ਅੱਜ ਦੀ ਵੀਡੀਓ ਮੈਂ ਉਹਦੇ ਵਿੱਚ ਦੱਸਿਆ ਜਾਏਗਾ, ਤੁਹਾਨੂੰ ਸਾਰਾ ਐਕਸਪਲੇਨ ਕੀਤਾ ਜਾਏਗਾ, ਤੁਸੀਂ ਥੋੜੇ ਪੈਸਿਆਂ ਦੇ ਵਿੱਚ ਕਿੱਦਾਂ ਤੁਸੀਂ ਜਰਮਨ ਆ ਸਕਦੇ ਹੋ, ਕਿੱਦਾਂ ਜਰਮਨ ਦੇ ਵਿੱਚ ਤੁਸੀਂ ਉੱਥੇ ਇੰਡੀਆ ਤੋਂ ਵੀਜ਼ਾ ਅਪਲਾਈ ਕਰ ਸਕਦੇ ਹੋ, ਕਿਹੜਾ ਪ੍ਰੋਸੈਸ ਹੁੰਦਾ, ਸਟੈਪ ਬਾਏ ਸਟੈਪ ਤੁਸੀਂ ਆਪ ਹੀ ਕਰ ਸਕਦੇ ਹੋ। ਜੇ ਤੁਹਾਨੂੰ ਵੀ ਕਿਸੇ ਵੀ ਏਜੰਟ ਕੋਲ ਜਾਣ ਦੀ ਲੋੜ ਨਹੀਂ ਹੈਗੀ, ਤੁਹਾਨੂੰ ਕਿਸੇ ਵੀ ਏਜੰਟ ਨੂੰ ਜ਼ਿਆਦਾ ਪੈਸੇ ਦੇਣ ਦੀ ਲੋੜ ਨਹੀਂ ਹੈਗੀ। ਤੁਸੀਂ ਹਰ ਇੱਕ ਪ੍ਰੋਸੈਸ ਜਿਹੜਾ ਆਪਣਾ ਘਰ ਬੈਠੇ ਪਹਿਲਾਂ ਉਹਨੂੰ ਚੈੱਕ ਕਰੋ ਤੇ ਫਿਰ ਉਹਨੂੰ ਤੁਸੀਂ ਅਪਲਾਈ ਕਰਵਾ ਸਕਦੇ ਹੋ ਆਟੋਮੈਟਿਕਲੀ ਆਪਣਾ ਆਪ ਹੀ। ਤੇ ਤੁਸੀਂ ਕਿੱਦਾਂ ਅਪੋਇੰਟਮੈਂਟ ਲੈਣੀ ਹੈ ਐਮਬੈਸੀ ਦੇ ਵਿੱਚ, ਕਿੱਦਾਂ ਅਪਲਾਈ ਕਰਨਾ ਹੈ, ਤੁਹਾਨੂੰ ਕਿਹੜੇ ਡਾਕੂਮੈਂਟਸ ਦੀ ਲੋੜ ਹੈਗੀ ਹੈ, ਕਿਹੜੇ ਤੁਹਾਨੂੰ ਕਿੱਦਾਂ ਤੁਸੀਂ ਉਹਨੂੰ ਜਿਹੜਾ ਆਪਣਾ ਕਵਰ ਕਰਨਾ ਲੈਟਰ, ਜਿਹੜਾ ਆਪਣਾ ਕਵਰ ਲੈਟਰ ਨੂੰ ਕਿੱਦਾਂ ਬਣਾਉਣਾ ਤੁਸੀਂ ਆਪਣੇ ਨੂੰ, ਤੇ ਜਿਹੜਾ ਲੈਂਗੁਏਜ ਕੋਰਸ ਤੁਸੀਂ ਕਿੱਥੋਂ ਬੁੱਕ ਕਰ ਸਕਦੇ ਹੋ, ਬਲੌਕ ਅਕਾਊਂਟ ਤੁਸੀਂ ਕਿੱਥੇ ਬਣਾ ਸਕਦੇ ਹੋ, ਸਾਰੀ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਜਾਏਗੀ। ਜਿਹੜੀ ਵੀ ਵੀਡੀਓ ਇਸ ਵੀਡੀਓ ਦੇ ਵਿੱਚ ਹੁਣ ਮੈਂ ਐਕਸਪਲੇਨ ਕਰਨ ਜਾ ਰਿਹਾ ਵਾਂ, ਉਹਦਾ ਵੀਜ਼ੇ ਦਾ ਨਾਮ ਹੈਗਾ ਲੈਂਗੁਏਜ ਕੋਰਸ ਵੀਜ਼ਾ। ਜ਼ਿਆਦਾਤਰ ਜਿਹੜੇ ਏਜੰਟ ਹੁੰਦੇ ਨੇ, ਉਹ ਜ਼ਿਆਦਾਤਰ ਇਹਨੂੰ ਐਕਸਪਲੇਨ ਕਰਦੇ ਨੇ ਕਿ ਅਸੀਂ ਤੁਹਾਨੂੰ, ਚਲੋ ਕੋਈ ਨਹੀਂ, ਤੁਹਾਡਾ ਆਈਲੈਟਸ ਦੇ ਵਿੱਚ ਕੈਨੇਡਾ ਦਾ ਰਿਫਿਊਜ਼ਲ ਆ ਗਿਆ, ਤੁਹਾਡਾ ਆਸਟ੍ਰੇਲੀਆ ਦੇ ਵਿੱਚ ਰਿਫਿਊਜ਼ਲ ਆ ਗਿਆ, ਤੁਹਾਨੂੰ ਅਸੀਂ ਸਟੱਡੀ ਵੀਜ਼ੇ ਤੇ ਜਰਮਨ ਭੇਜ ਦਿੰਦੇ ਹਾਂ। ਤੇ ਜਰਮਨ ਵਿੱਚ ਜਦੋਂ ਤੁਹਾਨੂੰ ਉਹ ਜਰਮਨ ਭੇਜਦੇ ਨੇ, ਤੁਹਾਨੂੰ ਕਹਿੰਦੇ ਨੇ ਕਿ ਹਾਂ, ਕੋਈ ਦਿੱਕਤ ਨਹੀਂ ਹੈਗੀ, ਤੁਹਾਨੂੰ ਅਸੀਂ ਜਰਮਨ ਭੇਜ ਦਿੰਦੇ ਹਾਂ ਸਟੱਡੀ ਵੀਜ਼ੇ ਦੇ ਅਕੋਰਡਿੰਗ, ਤੇ ਤੁਹਾਡੇ ਤੋਂ ਮੰਗ ਕੀਤੀ ਜਾਂਦੀ ਹੈ ਘੱਟੋ ਘੱਟ ਵੀ 18 ਤੋਂ 24 ਲੱਖ ਦੇ ਵਿੱਚ ਵਿੱਚ ਨਾ, 18 ਤੋਂ 24 ਲੱਖ ਦੇ ਵਿੱਚ ਵਿੱਚ ਜਿਹੜੀ ਮੰਗ ਕੀਤੀ ਜਾਂਦੀ ਆ, ਉਹ ਹਮੇਸ਼ਾ ਹੀ ਉਹਦਾ ਉਹ ਸਟੱਡੀ ਵੀਜ਼ਾ ਹੁੰਦਾ। ਉਹਦੇ ਬਾਰੇ ਵੀ ਮੈਂ ਵੀਡੀਓ ਤੁਹਾਡੇ ਦੀ ਅੱਗੇ ਲੈ ਕੇ ਆਵਾਂਗਾ। ਪਰ ਪਲੀਜ਼ ਜੇ ਤੁਹਾਨੂੰ ਕੋਈ ਵੀ ਏਜੰਟ ਉਹ ਸਲਾਹ ਦਿੰਦਾ, ਪਹਿਲਾਂ ਉਹ ਸਲਾਹ ਲੈਣ ਤੋਂ ਪਹਿਲਾਂ ਤੁਸੀਂ ਇਹ ਵੀਜ਼ੇ ਨੂੰ ਅਪਲਾਈ ਕਰ ਸਕਦੇ ਹੋ। ਜਿਹੜੇ ਬੰਦੇ ਨੇ ਵੀ ਇਹ ਵੀਡੀਓ ਖਾਸ ਕਰਕੇ ਹੈਗੀ ਹੈ, ਜਿਨ੍ਹਾਂ ਨੇ ਪਲੱਸ 2 ਪਾਸ ਹੁਣ ਕੀਤੀ ਹੈ, ਜਿਨ੍ਹਾਂ ਨੇ ਬੈਚਲਰ ਹੁਣ ਪਾਸ ਕੀਤੀ ਹੈ, ਜਿਨ੍ਹਾਂ ਦਾ ਗੈਪ ਘੱਟ ਹੈ ਤੇ ਜਿਨ੍ਹਾਂ ਨੇ ਹੁਣ ਮਾਸਟਰ ਕੀਤੀ ਹੈ। ਤੁਸੀਂ ਕੋਈ ਵੀ ਜਿਹੜਾ ਕੈਂਡੀਡੇਟ ਹੈਗਾ, ਤੁਸੀਂ ਕੋਈ ਵੀ ਏਜ ਦੇ ਮੁਤਾਬਿਕ ਤੁਸੀਂ ਆਪਣਾ ਜਿਨ੍ਹਾਂ ਨੇ ਸਟੱਡੀ ਹੁਣ ਕਵਰ ਕੀਤੀ ਹੈ, ਉਹ ਫਰੈਮਡਸਪ੍ਰਾਖ, ਉਹ ਲੈਂਗੁਏਜ ਸਿੱਖਣ ਵਾਸਤੇ ਜਰਮਨ ਆ ਸਕਦਾ। ਉਹਨੂੰ ਜਰਮਨ ਵਾਸਤੇ ਵੀਜ਼ਾ ਈਜ਼ੀਲੀ ਮਿਲ ਜਾਂਦਾ ਹੈ, ਘੱਟੋ ਘੱਟ 99% ਚਾਂਸ ਹੁੰਦੇ ਨੇ ਤੇ ਤੁਹਾਨੂੰ ਵੀਜ਼ਾ ਆਲਰੇਡੀ ਇਹਦਾ ਕਵਰ ਕੀਤਾ ਜਾਂਦਾ, ਜੇ ਤੁਸੀਂ ਉਹਨਾਂ ਨੂੰ ਸਾਰੇ ਹੀ ਡਾਕੂਮੈਂਟਸ ਪੂਰੇ ਕੰਪਲੀਟ ਕਰਕੇ ਦਿੰਦੇ ਹੋ ਤੇ ਉਹਨਾਂ ਦੀਆਂ ਸ਼ਰਤਾਂ ਦੇ ਅਕੋਰਡਿੰਗ ਸਾਰੇ ਡਾਕੂਮੈਂਟ ਕਲੀਅਰ ਹੋਣ, ਤੁਹਾਨੂੰ ਵੀਜ਼ਾ ਮਿਲਣ ਦੇ ਚਾਂਸ 99% ਹੁੰਦੇ ਨੇ, ਜ਼ਿਆਦਾਤਰ ਯੰਗਸਟਰ ਵਾਸਤੇ। ਤੁਸੀਂ ਇਸ ਵੀਜ਼ੇ ਨੂੰ ਅੱਗੇ ਐਕਸਟੈਂਡ ਵੀ ਕਰ ਸਕਦੇ ਹੋ, ਉਹਦੀ ਗੱਲ ਕਰਾਂਗੇ ਅਸੀਂ ਨੈਕਸਟ ਪਾਰਟ ਦੇ ਵਿੱਚ। ਵੀਡੀਓ ਥੋੜੀ ਹੋ ਸਕਦਾ ਲੰਬੀ ਹੋ ਜੇ, ਸਾਨੂੰ ਦੋ ਪਾਰਟ ਦੇ ਵਿੱਚ ਬਣਾਉਣੀ ਪਏ, ਤੇ ਇਸ ਲਈ ਇਹ ਪਹਿਲਾਂ ਫਸਟ ਪਾਰਟ ਹੈ। ਤੇ ਚੈੱਕ ਲਿਸਟ ਮੇਰੇ ਕੋਲ ਸਾਰੀ ਪਈ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਚੈੱਕ ਲਿਸਟ ਮੈਂ ਪ੍ਰਿੰਟ ਆਊਟ ਕੀਤੀ ਹੈ। ਇਹ ਚੈੱਕ ਲਿਸਟ ਤੁਹਾਨੂੰ ਫਿਰ ਮੈਂ ਕੰਪਿਊਟਰ ਦੇ ਵਿੱਚ ਸਮਝਾਵਾਂਗਾ ਕਿ ਹਰ ਇੱਕ ਡਾਕੂਮੈਂਟ ਦੇ ਨਾਲ ਤੁਹਾਨੂੰ ਐਕਸਪਲੇਨ ਕੀਤਾ ਜਾਏਗਾ ਕਿ ਕਿਹੜਾ ਡਾਕੂਮੈਂਟ ਕਿੱਥੋਂ ਬਣਦਾ ਤੇ ਕਿਹੜਾ ਡਾਕੂਮੈਂਟ ਤੁਸੀਂ ਕਿੱਦਾਂ ਤਿਆਰ ਕਰ ਸਕਦੇ ਹੋ। ਤੇ ਇਸ ਵੀਡੀਓ ਦਾ ਪਹਿਲਾ ਮਕਸਦ ਹੈਗਾ ਸਾਰੇ ਜਿਹੜੇ ਯੰਗਸਟਰ ਹੈਗੇ ਨੇ, ਜਿਹੜਾ ਨੇ ਵੀ 12th ਪਾਸ ਕੀਤੀ ਹੈ ਜਾਂ ਬੈਚਲਰ ਕੀਤੀ ਹੈ, ਉਹਨਾਂ ਨੂੰ ਸਾਰਿਆਂ ਨੂੰ, ਜਿਨ੍ਹਾਂ ਨੇ ਵੀ ਅਬਰੋਡ ਆਉਣਾ ਚਾਹੁੰਦੇ ਆ, ਜਿਹੜਾ ਵੀ ਜਰਮਨ ਆਉਣਾ ਚਾਹੁੰਦੇ ਆ, ਜਰਮਨ ਆਉਣ ਦੀ ਅਪਰਚੂਨਿਟੀ ਬਹੁਤ ਹੀ ਈਜ਼ੀ ਹੈ। ਤੁਸੀਂ ਆਪਣੇ ਬਹੁਤ ਹੀ ਈਜ਼ੀ ਹੈ ਜਰਮਨ ਲਈ ਆਉਣਾ। ਉਹਨਾਂ ਨੇ ਵੀਜ਼ੇ ਖੋਲ੍ਹ ਦਿੱਤੇ ਨੇ, ਤੁਸੀਂ ਆਲਰੇਡੀ ਅਪਲਾਈ ਕਰ ਸਕਦੇ ਹੋ ਤੇ ਕੁਛ ਵੀ ਜ਼ਿਆਦਾ ਕ੍ਰਾਈਟੇਰੀਆ ਇੱਦਾਂ ਦੇ ਨਹੀਂ ਹੈਗੇ ਜਿਹੜੇ ਤੁਸੀਂ ਫਿਲ ਨਹੀਂ ਕਰ ਸਕਦੇ, ਮਤਲਬ ਕਿ ਤੁਸੀਂ ਉਹਨੂੰ ਕਵਰ ਨਹੀਂ ਕਰ ਸਕਦੇ ਨਾ ਕ੍ਰਾਈਟੇਰੀਆ ਨੂੰ। ਇਹ ਵੀ ਵੀਜ਼ਾ ਉੱਦਾਂ ਹੀ ਹੁੰਦਾ ਜਿੱਦਾਂ ਤੁਸੀਂ ਕੈਨੇਡਾ ਦੇ ਵਿੱਚ ਅਪਲਾਈ ਕਰਦੇ ਹੋ ਜਾਂ ਆਸਟ੍ਰੇਲੀਆ ਦੇ ਵਿੱਚ ਅਪਲਾਈ ਕਰਦੇ ਹੋ ਜਾਂ ਨਿਊਜ਼ੀਲੈਂਡ ਦੇ ਵਿੱਚ ਸਟੱਡੀ ਵੀਜ਼ਾ ਅਪਲਾਈ ਕਰਦੇ ਹੋ। ਸਿਰਫ ਬੈਨੀਫਿਟ ਇਹਦੇ ਵਿੱਚ ਇਹ ਹੈ ਕਿ ਤੁਹਾਡੇ ਪੈਸੇ ਘੱਟ ਲੱਗਦੇ ਨੇ। ਥੋੜ੍ਹੇ ਪੈਸਿਆਂ ਦੇ ਵਿੱਚ ਜਰਮਨੀ ਆਓ। ਜੇ ਤੁਸੀਂ ਜਰਮਨ ਦੇ ਲਈ ਇੰਟਰਸਟਿਡ ਹੈਗੇ ਹੋ, ਤੁਸੀਂ ਲੈਂਗੁਏਜ ਸਿੱਖਣਾ ਚਾਹੁੰਦੇ ਹੋ, ਤੁਹਾਡਾ ਵੀਜ਼ਾ ਵੀ ਅੱਗੇ ਐਕਸਟੈਂਡ ਹੁੰਦਾ ਤੇ ਪ੍ਰੋਸੈਸ ਵੀ ਕਾਫੀ ਈਜ਼ੀ ਹੈਗਾ ਸਟੈਪ ਬਾਏ ਸਟੈਪ। ਚਲੋ ਕਰਦੇ ਹਾਂ ਹੁਣ ਪਹਿਲਾਂ ਗੱਲ ਕਿਹੜੇ ਇਹਦੇ ਵਾਸਤੇ ਐਲੀਜੀਬਲ ਹੈਗੇ ਨੇ। ਇਹਦੇ ਵਾਸਤੇ ਐਲੀਜੀਬਿਲਟੀ ਜਿਹੜੀ ਹੈਗੀ ਆ, 18 ਤੋਂ 30 ਸਾਲ ਦੇ ਜਿਹੜੇ ਯੰਗਸਟਰ ਹੈਗੇ ਨੇ, ਉਹਨਾਂ ਲਈ ਬਹੁਤ ਈਜ਼ੀ ਹੁੰਦੀ, ਉਹਨਾਂ ਨੂੰ ਵੀਜ਼ਾ ਈਜ਼ੀ, ਬਹੁਤ ਜ਼ਿਆਦਾ ਵੀਜ਼ਾ ਮਿਲ ਜਾਂਦਾ, ਕਿਉਂਕਿ ਜਿਨ੍ਹਾਂ ਨੇ ਵੀ ਸਟੱਡੀ ਆਪਣੀ ਕੰਪਲੀਟ ਕੀਤੀ, ਜਿਨ੍ਹਾਂ ਨੇ 12th class ਪਾਸ ਕੀਤੀ ਹੈ, ਉਹ ਵੀ ਅਪਲਾਈ ਕਰ ਸਕਦੇ ਨੇ। ਜਿਨ੍ਹਾਂ ਨੇ ਮਾਸਟਰ ਕੀਤੀ ਆ, ਉਹ ਵੀ ਅਪਲਾਈ ਕਰ ਸਕਦੇ ਹੋ। ਜਿਹੜੇ ਬੈਚਲਰ ਕੀਤੀ ਆ, ਉਹ ਵੀ ਅਪਲਾਈ ਕਰ ਸਕਦੇ ਨੇ। ਤੇ ਜਾਂ ਕਿਸੇ ਨੇ ਡਿਪਲੋਮਾ ਕੀਤਾ, ਡਿਪਲੋਮਾ ਤੁਸੀਂ ਕਿਸੇ ਵੀ ਕੈਟਾਗਰੀ 'ਚ ਕੀਤਾ ਹੋਵੇ, ਸਿਵਲ ਇੰਜੀਨੀਅਰ ਦੇ ਵਿੱਚ ਜਾਂ ਹੋਰ ਵੀ ਕਿਸੇ ਵੈਲਿਊਏਬਲ ਉਹਦੇ ਫੱਕ ਦੇ ਵਿੱਚ, ਤੁਸੀਂ ਉਹਨੂੰ ਆਟੋਮੈਟਿਕਲੀ ਅਪਲਾਈ ਕਰ ਸਕਦੇ ਹੋ। ਇਹਦਾ ਈਜ਼ੀ ਪ੍ਰੋਸੈਸ ਹੈਗਾ। ਇਹਦੇ ਪ੍ਰੋਸੈਸ ਦੇ ਵਿੱਚ ਤੁਹਾਨੂੰ ਪਹਿਲਾਂ ਚਾਹੀਦਾ ਕਿ ਜੇ ਤੁਸੀਂ ਇੰਟਰਸਟਿਡ ਹੈਗੇ ਹੋ ਜੇ ਜਰਮਨ ਆਉਣ ਦੇ ਵਿੱਚ ਆਲਰੇਡੀ, ਤੁਹਾਨੂੰ ਇਹਦੇ ਵਿੱਚ ਸਿੰਪਲ ਈਜ਼ੀ ਪ੍ਰੋਸੈਸ ਹੈਗਾ ਕਿ ਇਹ ਲੈਂਗੁਏਜ ਕੋਰਸ ਦੇ ਅਕੋਰਡਿੰਗ ਤੁਹਾਨੂੰ ਵੀਜ਼ਾ ਦਿੱਤਾ ਜਾਂਦਾ। ਇਹ ਤੁਸੀਂ ਵੀਜ਼ਾ ਅਪਲਾਈ ਕਰਦੇ ਹੋ ਕਿ ਤੁਸੀਂ ਜਰਮਨ ਜਾ ਕੇ ਲੈਂਗੁਏਜ ਕੋਰਸ ਕਰਨਾ ਚਾਹੁੰਦੇ ਹੋ, ਤੇ ਜਿਹੜਾ ਲੈਂਗੁਏਜ ਕੋਰਸ ਹੁੰਦਾ, ਉਹਦੇ ਵਾਸਤੇ ਤੁਹਾਨੂੰ ਇੱਥੇ ਅੰਬੈਸੀ ਵਾਸਤੇ ਕਿ ਤੁਹਾਨੂੰ ਕੰਫਰਮੇਸ਼ਨ ਚਾਹੀਦੀ ਹੁੰਦੀ ਕਿ ਤੁਸੀਂ ਲੈਂਗੁਏਜ ਕੋਰਸ ਜਿਹੜਾ ਬੁੱਕ ਕੀਤਾ ਗਿਆ ਹੈ। ਲੈਂਗੁਏਜ ਕੋਰਸ ਜਦੋਂ ਤੁਸੀਂ ਬੁੱਕ ਕਰਦੇ ਹੋ, ਤੁਸੀਂ ਲੈਂਗੁਏਜ ਕੋਰਸ ਦੇ ਵਿੱਚ ਦੋ ਚੀਜ਼ਾਂ ਦਾ ਖਿਆਲ ਰੱਖਣਾ। ਇੱਕ ਤੋਂ 18 ਤੋਂ 20 ਘੰਟੇ ਦੇ ਲੈਂਗੁਏਜ ਕੋਰਸ ਹੋਣਾ ਚਾਹੀਦਾ ਵੀਕ ਦੇ ਵਿੱਚ, ਮੰਡੇ ਟੂ ਫਰਾਈਡੇ ਤੁਹਾਡੀ ਕਲਾਸ ਹੋਣੀ ਚਾਹੀਦੀ ਹੈ। ਉਹਦੇ ਵਿੱਚ ਕਵਰ ਕਰਦੇ ਹੋਣੇ ਚਾਹੀਦੇ ਆ 18 ਤੋਂ 20 ਘੰਟੇ। 18 ਤੋਂ 20 ਘੰਟੇ ਜਦੋਂ ਤੁਸੀਂ ਕਵਰ ਕਰਦੇ ਹੋ, ਉਹਨੂੰ ਹੀ ਮੰਨਿਆ ਜਾਏਗਾ ਕਿ ਤੁਸੀਂ ਵੀਜ਼ਾ ਲਈ ਕੁਆਲੀਫਾਈ ਕਰਦੇ ਹੋ, ਕਿ ਤੁਸੀਂ ਵੀਜ਼ਾ ਅਪਲਾਈ ਕਰ ਸਕਦੇ ਹੋ, ਤੁਸੀਂ ਐਲੀਜੀਬਲ ਹੈਗੇ ਹੋ। ਦੂਸਰੀ ਗੱਲ ਹੈ ਕਿ ਤੁਸੀਂ ਲੈਂਗੁਏਜ ਕੋਰਸ ਤੇ ਵੀਜ਼ਾ ਜੇ ਤੁਸੀਂ ਆਉਣਾ ਚਾਹੁੰਦੇ ਹੋ, ਪਹਿਲਾਂ ਹੀ ਤੁਹਾਨੂੰ ਪ੍ਰੀਪੇ ਕਰਨਾ ਪਏਗਾ। ਮਤਲਬ ਕਿ ਜੇ ਤੁਸੀਂ ਲੈਂਗੁਏਜ ਕੋਰਸ ਲੈਂਦੇ ਹੋ, ਤੁਹਾਨੂੰ ਪਹਿਲਾਂ ਹੀ ਪੇਡ ਕਰਨਾ ਪਏਗਾ। ਉਹਦੀ ਜਿਹੜੀ ਸਲਿੱਪ ਹੈਗੀ ਆ, ਉਹ ਤੁਹਾਡੇ ਨਾਲ ਲੱਗੇਗੀ ਤੁਹਾਡੀ ਫਾਈਲ ਦੇ ਵਿੱਚ, ਤੁਸੀਂ ਵੀਜ਼ਾ ਜਦੋਂ ਅਪਲਾਈ ਕਰਦੇ ਹੋ।
ਉਹਦੇ ਲਈ ਈਜ਼ੀ ਹੈਗਾ ਕਿ ਤੁਸੀਂ ਕਿਸੇ ਵੀ ਸਿਟੀ ਦੇ ਵਿੱਚ ਲੈਂਗੁਏਜ ਦੇ ਲਈ ਅਪਲਾਈ ਕਰ ਸਕਦੇ ਹੋ। ਫਰੈਂਕਫਰਟ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਮਿਊਨਿਕ ਵੀ ਅਪਲਾਈ ਕਰ ਸਕਦੇ ਹੋ, ਤੁਸੀਂ ਬਰਲਿਨ ਵੀ ਅਪਲਾਈ ਕਰ ਸਕਦੇ ਹੋ, ਤੁਸੀਂ ਡੂਸਲਡੋਰਫ ਵੀ ਅਪਲਾਈ ਕਰ ਸਕਦੇ ਹੋ, ਤੁਸੀਂ ਕੋਲਨ ਵੀ ਅਪਲਾਈ ਕਰ ਸਕਦੇ ਹੋ। ਜਿਹੜੀ ਸਿਟੀ ਦੇ ਵਿੱਚ ਤੁਹਾਡਾ ਰਿਲੇਟਿਵਸ ਰਹਿੰਦਾ, ਤੁਸੀਂ ਉਹ ਸਿਟੀ ਦੇ ਵਿੱਚ ਉਹਨਾਂ ਦੇ ਅਕੋਰਡਿੰਗ ਹੀ ਕਨੈਕਟ ਕਰਕੇ, ਜੇ ਤੁਹਾਡੇ ਲਈ ਉਹ ਵੀ ਜੇ ਤੁਹਾਡੀ ਹੈਲਪ ਕਰਦੇ ਆ, ਫਿਰ ਤੇ ਬਹੁਤ ਵਧੀਆ, ਫਿਰ ਤੇ ਤੁਸੀਂ ਆਸਾਨੀ ਨਾਲ ਲੈਂਗੁਏਜ ਕੋਰਸ ਉਹਨਾਂ ਦੇ ਲਾਗੇ ਲੈ ਸਕਦੇ ਹੋ ਤੇ ਉਹਨਾਂ ਨੂੰ ਐਜ਼ ਏ ਜਿੱਥੇ ਸਟੇ ਐਂਡ ਹੋਮ ਤੁਸੀਂ ਉਹਨਾਂ ਦਾ ਐਡਰੈਸ ਦੇ ਕੇ ਤੁਸੀਂ ਰਹਿ ਸਕਦੇ ਹੋ ਉਹਨਾਂ ਦੇ ਕੋਲ ਨਾ, ਉਹ ਤੁਹਾਡੀ ਹੈਲਪ ਕਰ ਸਕਦੇ ਜੇ ਤੁਹਾਡਾ ਜਰਮਨ ਦੇ ਵਿੱਚ ਕੋਈ ਰਹਿਣ ਵਾਲਾ ਹੈਗਾ। ਪਰ ਮੈਂ ਇਸ ਟਾਈਮ ਉਹਨਾਂ ਦੀ ਗੱਲ ਕਰ ਰਿਹਾ ਜਿਹੜੇ ਜਿਹੜੇ ਲੈਂਗੁਏਜ ਕੋਰਸ ਅਪਲਾਈ ਕਰਨਾ ਚਾਹੁੰਦੇ ਆ, ਜਿਨ੍ਹਾਂ ਦਾ ਕੋਈ ਵੀ ਇਸ ਟਾਈਮ ਜਰਮਨ ਦੇ ਵਿੱਚ ਨਹੀਂ ਹੈਗਾ। ਫਿਰ ਬਾਅਦ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਜਿਨ੍ਹਾਂ ਦਾ ਜਰਮਨ ਦੇ ਵਿੱਚ ਹੈਗਾ, ਉਹ ਕਿੱਦਾਂ ਤੁਹਾਡੀ ਹੈਲਪ ਕਰ ਸਕਦੇ ਨੇ। ਜੇ ਤੁਸੀਂ ਜਰਮਨ ਦੇ ਵਿੱਚ ਤੁਹਾਡਾ ਕੋਈ ਨਹੀਂ ਹੈਗਾ, ਤੁਸੀਂ ਲੈਂਗੁਏਜ ਕੋਰਸ ਤੁਹਾਨੂੰ ਚਾਹੀਦਾ, ਤੁਸੀਂ ਏਜੰਟ ਕੋਲ ਨਹੀਂ ਜਾਣਾ ਚਾਹੁੰਦੇ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਏਜੰਟ ਕੋਲ ਪਲੀਜ਼ ਕਿਰਪਾ ਕਰਕੇ ਨਾ ਜਾਓ। ਏਜੰਟ ਤੁਹਾਡੇ ਕੋਲ ਬਹੁਤ ਪੈਸੇ ਲੈਂਦੇ ਨੇ ਤੇ ਏਜੰਟ ਤੋਂ ਬਚੋ ਜਿੰਨਾ ਬਚ ਹੁੰਦਾ। ਤੁਸੀਂ ਹਰ ਇੱਕ ਕੰਮ ਤੁਸੀਂ ਆਪ ਹੀ ਕਰ ਸਕਦੇ ਹੋ, ਸਿਰਫ ਤੁਹਾਨੂੰ ਅਵੇਅਰਨੈਸ ਦੀ ਲੋੜ ਹੈ, ਤੁਹਾਨੂੰ ਗਾਈਡੈਂਸ ਦੀ ਲੋੜ ਹੈ। ਤੁਹਾਨੂੰ ਕੋਈ ਵੀ ਗਾਈਡੈਂਸ ਚਾਹੀਦੀ ਹੈ, ਤੁਸੀਂ ਸਭ ਮੈਨੂੰ ਕੰਟੈਕਟ ਕਰ ਸਕਦੇ ਹੋ। ਤੁਸੀਂ ਈਮੇਲ ਐਡਰੈਸ ਮੇਰੀ ਬਾਇਓ ਦੇ ਵਿੱਚ ਦਿੱਤਾ ਤੇ ਉੱਥੇ ਤੁਸੀਂ ਮੈਨੂੰ ਈਮੇਲ ਸੈਂਡ ਕਰ ਸਕਦੇ ਹੋ ਜਾਂ ਮੇਰਾ ਨੰਬਰ ਵੀ ਉਹਦੇ ਵਿੱਚ ਮਿਲ ਜਾਏਗਾ, ਤੁਸੀਂ ਮੈਨੂੰ ਐਜ਼ ਏ WhatsApp ਤੇ ਕੰਟੈਕਟ ਕਰ ਸਕਦੇ ਹੋ। ਉਹਦਾ ਲਿੰਕ ਮੈਂ ਤੁਹਾਨੂੰ ਬਾਇਓ ਦੇ ਵਿੱਚ ਫੇਰ ਤੋਂ ਦੇ ਦਾਂਗਾ। ਤੇ ਪਹਿਲੀ ਗੱਲ, ਜਦੋਂ ਤੁਸੀਂ ਲੈਂਗੁਏਜ ਕੋਰਸ ਕੋਈ ਵੀ ਲੱਭਣਾ, ਤੁਸੀਂ ਕਿਸੇ ਵੀ ਸਿਟੀ ਦੇ ਵਿੱਚ ਲੈਂਗੁਏਜ ਕੋਰਸ ਲੈ ਸਕਦੇ ਹੋ। ਫਰੈਂਕਫਰਟ, ਮਿਊਨਿਕ, ਜਰਮਨ, ਫਰੈਂਕਫਰਟ, ਮਿਊਨਿਕ, ਕੋਲਨ, ਜਿੱਦਾਂ ਤੁਹਾਨੂੰ ਮੈਂ ਦੱਸਿਆ, ਉਹ ਲੈਂਗੁਏਜ ਕੋਰਸ ਦੇ ਅਕੋਰਡਿੰਗ ਕਿ ਤੁਹਾਨੂੰ ਜਿਹੜਾ ਤੁਸੀਂ ਲੈਂਗੁਏਜ ਕੋਰਸ ਹੋਣਾ ਚਾਹੀਦਾ, ਉਹਦੇ ਵਿੱਚ 15 ਤੋਂ 18 ਘੰਟੇ ਕਵਰ ਹੋਣੇ ਚਾਹੀਦੇ ਨੇ ਤੇ ਉਹ ਲੈਂਗੁਏਜ ਕੋਰਸ ਜਿਹੜਾ ਤੁਸੀਂ ਪ੍ਰੀ ਪੇਡ ਕੀਤਾ ਹੋਣਾ ਚਾਹੀਦਾ, ਮਤਲਬ ਕਿ ਤੁਸੀਂ ਪਹਿਲਾਂ ਹੀ ਪੇ ਕੀਤਾ ਹੋਣਾ ਚਾਹੀਦਾ ਨਾ। ਉਹਦੀ ਸਲਿੱਪ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਇੱਕ ਤੁਹਾਨੂੰ ਜਦੋਂ ਤੁਸੀਂ ਕਰ ਦਿੰਦੇ ਹੋ, ਫਿਰ ਤੁਹਾਨੂੰ ਜਦੋਂ ਤੁਸੀਂ ਲੈਂਗੁਏਜ ਕੋਰਸ ਬੁੱਕ ਕਰਦੇ ਹੋ ਨਾ, ਤੁਸੀਂ ਔਨਲਾਈਨ ਵੀ ਬੁੱਕ ਕਰ ਸਕਦੇ ਹੋ, ਤੁਸੀਂ ਔਨਲਾਈਨ ਬੁੱਕ ਕਰ ਸਕਦੇ ਹੋ। ਉਹ ਵੀ ਤੁਹਾਨੂੰ ਮੈਂ ਨੈਕਸਟ ਪਾਰਟ ਦੇ ਵਿੱਚ ਐਜ਼ ਏ ਲੈਪਟਾਪ ਤੇ ਦਿਖਾਵਾਂਗਾ, ਤੁਸੀਂ ਕਿੱਦਾਂ ਲੈਂਗੁਏਜ ਕੋਰਸ ਲੱਭ ਕੇ ਤੁਸੀਂ ਉਹਨੂੰ ਕਿੱਦਾਂ ਬੁੱਕ ਕਰ ਸਕਦੇ ਹੋ ਤੇ ਕਿੱਦਾਂ ਤੁਸੀਂ ਆਲਰੇਡੀ ਇੰਡੀਆ ਤੋਂ ਹੀ ਪੇ ਕਰ ਸਕਦੇ ਹੋ। ਜਦੋਂ ਤੁਸੀਂ ਇਹਨੂੰ ਲੈਂਗੁਏਜ ਕੋਰਸ ਨੂੰ ਪੇਡ ਕਰ ਲੈਂਦੇ ਹੋ, ਫਿਰ ਤੁਹਾਨੂੰ ਇੱਕ ਅਨਮੈਲਡਿੰਗ ਬੈਸਟੇਟਿਗੁੰਗ ਮਿਲ ਜਾਂਦਾ। ਅਨਮੈਲਡਿੰਗ ਬੈਸਟੇਟਿਗੁੰਗ ਹੁੰਦਾ ਕਿ ਕੰਫਰਮੇਸ਼ਨ ਲੈਟਰ, ਤੁਹਾਨੂੰ ਕੰਫਰਮੇਸ਼ਨ ਮਿਲ ਜਾਂਦੀ ਹੈ ਕਿ ਤੁਹਾਡੀ ਸੀਟ ਅਵੇਲੇਬਲ ਹੈ, ਤੁਹਾਡੀ ਸੀਟ ਕੰਫਰਮੇਸ਼ਨ ਹੋ ਗਈ ਹੈ ਤੇ ਤੁਸੀਂ 1 ਜੂਨ ਤੋਂ, ਇਹ ਕੋਰਸ ਆਲਰੇਡੀ 9 ਟੂ 10 ਮੰਥਸ ਦਾ ਹੁੰਦਾ ਆਲਰੇਡੀ। ਜਿੱਦਾਂ ਤੁਸੀਂ ਮੰਨ ਲਓ ਕਿ 1 ਜੂਨ ਤੋਂ ਤੁਹਾਡਾ ਨੈਕਸਟ ਇਹ 31 ਮਾਰਚ ਤੱਕ ਤੁਹਾਡਾ ਜਿਹੜਾ ਤੁਸੀਂ ਕੋਰਸ ਆ ਬੁੱਕ ਕਰ ਲਿਆ ਨਾ, ਉਹਦੀ ਤੁਹਾਨੂੰ ਐਜ਼ ਏ ਸਲਿੱਪ ਤੁਹਾਨੂੰ ਮਿਲ ਜਾਏਗੀ। ਤੁਹਾਨੂੰ ਸਾਰਾ ਈਮੇਲ ਦੇ ਥਰੂ ਤੁਹਾਨੂੰ ਸਾਰਾ ਕੁਝ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਹੈ ਕਲੈਕਟ ਹੋ ਜਾਏਗੀ। ਉਸ ਤੋਂ ਬਾਅਦ ਜਿਹੜਾ ਪ੍ਰੋਸੈਸ ਹੈਗਾ ਈਜ਼ੀਲੀ ਕਿ ਤੁਸੀਂ ਉਹਦੇ ਲਈ ਬਲੋਕ ਅਕਾਊਂਟ, ਤੁਹਾਨੂੰ ਜਿਨ੍ਹਾਂ ਦਾ ਤੇ ਇੱਥੇ ਕੋਈ ਰਹਿੰਦਾ, ਉਹ ਤੇ ਬੰਦਾ ਫਰਫਲਿਸ਼ਟੁੰਗ ਅਕਲੇ ਨੂੰ ਬਣਾ ਸਕਦਾ, ਜਿਹਨੂੰ ਕਹਿੰਦੇ ਸਪਾਂਸਰ ਲੈਟਰ ਨਾ। ਜਿਨ੍ਹਾਂ ਦਾ ਬੰਦਾ ਕੋਈ ਇੱਥੇ ਰਹਿੰਦਾ, ਉਹਨਾਂ ਲਈ ਈਜ਼ੀਲੀ ਕਿੱਦਾਂ ਹੈਗਾ, ਉਹਦੇ ਉਹਦੇ ਵਾਸਤੇ ਇਹ ਹੈ ਕਿ ਜਿੱਦਾਂ ਮੇਰਾ ਕੋਈ ਬ੍ਰਦਰ ਹੋਏ ਜਾਂ ਮੇਰੀ ਕੋਈ ਸਿਸਟਰ ਹੋਏ, ਮੈਂ ਉਹਨਾਂ ਲਈ ਬੁੱਕ ਕਰਨਾ, ਮੈਂ ਆਲਰੇਡੀ ਉਹਨਾਂ ਨੂੰ ਇੱਥੇ ਜਾ ਕੇ ਉਹਨਾਂ ਦਾ ਲੈਂਗੁਏਜ ਕੋਰਸ ਜਿਹੜਾ ਵੀ ਮੇਰੇ ਲਾਗੇ ਕੋਈ ਲੈਂਗੁਏਜ ਸਕੂਲ ਪੈਂਦਾ, ਉਹ ਈਜ਼ੀਲੀ ਬੁੱਕ ਕਰ ਸਕਦਾ ਮੈਂ। ਮੈਂ ਇੱਥੇ ਹੀ ਪੇ ਕਰ ਸਕਦਾ ਤੇ ਜਿਹੜੀ ਉਹਨਾਂ ਦੀ ਪੇ ਸਲਿੱਪ ਹੈਗੀ ਆ, ਜਿਹੜੀ ਕੰਫਰਮੇਸ਼ਨ ਲੈਟਰ ਹੈਗਾ, ਉਹਨਾਂ ਨੂੰ ਸੈਂਡ ਕਰ ਸਕਦਾ ਤੇ ਉਹ ਜਾ ਕੇ ਐਮਬੈਸੀ 'ਚ ਅਪਲਾਈ ਕਰ ਸਕਦੇ ਨੇ ਈਜ਼ੀਲੀ। ਉਹਨਾਂ ਲਈ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ। ਪਰ ਜਿਨ੍ਹਾਂ ਦਾ ਕੋਈ ਨਹੀਂ ਹੈਗਾ, ਉਹ ਔਨਲਾਈਨ ਆਲਰੇਡੀ ਲੱਭ ਕੇ ਮੈਂ ਤੁਹਾਨੂੰ ਦੱਸਾਂਗਾ ਕਿ ਕਿਹੜੀ ਸਾਈਟ ਤੋਂ ਲੱਭ ਸਕਦੇ ਹੋ, ਕਿਹੜੀ ਸਾਈਟ ਤੋਂ ਤੁਸੀਂ ਬੁੱਕ ਕਰ ਸਕਦੇ ਹੋ। ਤੇ ਅਪਰੋਕਸੀਮੇਟਲੀ ਇਹਦਾ ਖਰਚਾ, ਜਿਹੜਾ ਸਾਲ ਦਾ ਖਰਚਾ ਹੈਗਾ, ਇਹ ਹੈਗਾ 2700 ਐਰੋ ਤੋਂ ਲੈ ਕੇ 3000 ਐਰੋ ਤੱਕ। ਮੈਕਸੀਮਲ ਜਿਹੜਾ ਖਰਚਾ ਹੁੰਦਾ ਨਾ, ਮੈਕਸੀਮਲ ਜਿਹੜਾ ਖਰਚਾ ਹੁੰਦਾ 2700 ਐਰੋ ਤੋਂ ਲੈ ਕੇ 3000 ਐਰੋ ਤੱਕ ਹੁੰਦਾ ਪੂਰੇ ਸਾਲ ਦਾ ਖਰਚਾ। ਇਹ ਨਹੀਂ ਕਿ ਇੱਕ ਮੋਡਿਊਲ ਦਾ ਖਰਚਾ, ਇਹਦੇ ਵੱਖਰੇ ਵੱਖਰੇ ਮੋਡਿਊਲ ਹੁੰਦੇ ਨੇ। ਤੁਸੀਂ A1 ਤੋਂ ਸਟਾਰਟ ਕਰਦੇ ਹੋ, ਤੁਸੀਂ ਫਿਰ B1 level ਤੱਕ ਤੁਸੀਂ ਮਤਲਬ ਕਿ ਇਹਨੂੰ B1.2 level ਤੱਕ ਤੁਸੀਂ ਇਹਨੂੰ ਕੰਪਲੀਟ ਕਰਦੇ ਹੋ। ਉਹਨੂੰ ਕਹਿੰਦੇ ਨੇ ਇੰਟੈਂਸਿਵ ਇੰਟੈਗ੍ਰਾਸੀਓਨ ਕੋਰਸ। ਇੱਥੇ ਜਿੱਦਾਂ ਜਰਮਨ 'ਚ ਲੈਂਗੁਏਜ ਕੋਰਸ ਤੇ ਇੰਟੈਗ੍ਰਾਸੀਓਨ ਕੋਰਸ ਵੀ ਕਿਹਾ ਜਾਂਦਾ ਉਹਨੂੰ। ਤੇ ਉਹਦੇ ਅਕੋਰਡਿੰਗ ਜਦੋਂ ਤੁਸੀਂ ਬੁੱਕ ਕਰਦੇ ਹੋ, ਤੁਸੀਂ ਔਨਲਾਈਨ ਬੁੱਕ ਕਰ ਸਕਦੇ ਹੋ। ਜਿਹੜੇ ਆਪਣੇ ਇੰਡੀਆ 'ਚ ਭੈਣ ਭਰਾ ਪੰਜਾਬ ਦੇ ਵਿੱਚ ਬੈਠੇ ਨੇ ਜਾਂ ਆਪਣੇ ਦਿੱਲੀ ਦੇ ਵਿੱਚ ਬੈਠੇ ਨੇ, ਜਿਹੜੇ ਵੀ ਵੀਡੀਓ ਦੇਖਦੇ ਪਏ ਨੇ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਜਿਹੜੇ ਔਨਲਾਈਨ ਨਹੀਂ ਜ਼ਿਆਦਾ ਐਕਟਿਵ ਰਹਿੰਦੇ, ਉਹ ਤੁਹਾਡੇ ਇੰਡੀਆ ਦੇ ਵਿੱਚ ਗੁਆਟੇ ਇੰਸਟੀਟਿਊਟ ਹੈਗਾ। ਗੁਆਟੇ ਇੰਸਟੀਚਿਊਟ ਮੈਨੂੰ ਲੱਗਦਾ ਦਿੱਲੀ ਦੇ ਵਿੱਚ ਵੀ ਹੈਗਾ, ਜਿੱਥੇ ਟੈਸਟ ਹੁੰਦਾ ਲੈਂਗੁਏਜ ਦਾ, ਤੇ ਚੰਡੀਗੜ੍ਹ ਦੇ ਵਿੱਚ ਵੀ ਹੈਗਾ ਗੁਆਟੇ ਇੰਸਟੀਚਿਊਟ। ਜੇ ਤੁਸੀਂ ਉਹਨਾਂ ਨਾਲ ਸੰਪਰਕ ਕਰੋ, ਸਿੱਧਾ ਜਾ ਕੇ ਉਹਨਾਂ ਦੇ ਆਫਿਸ 'ਚ ਜਾਓ, ਉਹਨਾਂ ਨੂੰ ਕਹੋ ਅਸੀਂ ਲੈਂਗੁਏਜ ਕੋਰਸ ਲੈਣਾ ਚਾਹੁੰਦੇ ਹਾਂ ਜਰਮਨ ਦੇ ਵਿੱਚ। ਤੁਸੀਂ ਉਹਨਾਂ ਨੂੰ ਸਿਟੀ ਦਾ ਨਾਮ ਦੱਸੋ, ਉਹ ਤੁਹਾਡੇ ਲਈ ਵੀ ਸਿੱਧਾ ਹੀ ਬੁੱਕ ਕਰ ਸਕਦੇ ਨੇ। ਉਹ ਸਿੱਧਾ ਹੀ ਤੁਹਾਡੇ ਲਈ, ਤੁਸੀਂ ਉੱਥੇ ਫੀਸ ਪੇ ਕਰੋ, ਉਹ ਤੁਹਾਡੇ ਲਈ ਈਜ਼ੀਲੀ ਬੁੱਕ ਕਰਕੇ ਤੁਹਾਨੂੰ ਅਨਮੈਲਡਿੰਗ ਜਿਹੜਾ ਕੰਫਰਮੇਸ਼ਨ ਲੈਟਰ ਹੁੰਦਾ, ਪ੍ਰਿੰਟ ਆਊਟ ਕਰਕੇ ਤੁਹਾਨੂੰ ਉਸੇ ਟਾਈਮ ਦੇ ਦੇਣਗੇ। ਜਿਹੜੇ ਅੱਜ ਦੇ ਟਾਈਮ ਦੇ ਵਿੱਚ ਜਨਰੇਸ਼ਨ, ਅੱਜ ਸਾਰਿਆਂ ਕੋਲ ਸਮਾਰਟਫੋਨ ਹੈਗੇ ਨੇ, ਸਾਰੇ ਹੀ ਐਕਟਿਵ ਨੇ, ਪਰ ਫਿਰ ਵੀ ਉਹਨਾਂ ਲਈ ਆਪਸ਼ਨ ਹੈ ਜਿਹੜੇ ਐਕਟਿਵ ਨਹੀਂ ਹੈਗੇ, ਜਿਨ੍ਹਾਂ ਨੂੰ ਨਹੀਂ ਗਾਈਡੈਂਸ ਹੈਗੀ ਜ਼ਿਆਦਾ, ਇਸ ਦੇ ਅਕੋਰਡਿੰਗ ਉਹ ਜਾ ਕੇ ਗੁਆਟੇ ਇੰਸਟੀਚਿਊਟ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਆਫਿਸ ਹੈਗਾ ਸਾਡੇ ਪੰਜਾਬ ਦੇ ਵਿੱਚ, ਤੇ ਲੁਧਿਆਣੇ ਵੀ ਸ਼ਾਇਦ ਆਫਿਸ ਹੈਗਾ ਸੀ, ਪਰ ਸ਼ਾਇਦ ਮੈਨੂੰ ਲੱਗਦਾ ਹੁਣ ਉਹ ਬੰਦ ਹੋ ਗਿਆ, ਤੇ ਦਿੱਲੀ ਦੇ ਵਿੱਚ ਵੀ ਆਫਿਸ ਹੈਗਾ, ਤੇ ਜਿੱਦਾਂ ਵੱਡੇ ਸ਼ਹਿਰਾਂ ਮੁੰਬਈ ਦੇ ਵਿੱਚ, ਬੈਂਗਲੌਰ ਦੇ ਵਿੱਚ, ਉਹਨਾਂ ਦੇ ਚਲੋ ਆਲਰੇਡੀ ਆਫਿਸ ਹੈ ਨੇ ਉਹਨਾਂ ਦੇ ਉੱਥੇ। ਤੁਸੀਂ ਉਹ ਆਫਿਸ ਦੇ ਵਿੱਚ ਜਾ ਕੇ ਤੁਸੀਂ ਆਟੋਮੈਟਿਕਲੀ ਉਹਨਾਂ ਦੇ ਜਾ ਕੇ ਕੰਫਰਮੇਸ਼ਨ ਲੈਟਰ ਤੁਸੀਂ ਲੈ ਕੇ ਆ ਸਕਦੇ ਹੋ। ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਕਿ ਮੈਨੂੰ ਲੈਂਗੁਏਜ ਕੋਰਸ ਚਾਹੀਦਾ। ਉਹਦੇ ਮਤਲਬ ਕਿ ਉਹਦੇ ਵਿੱਚ ਤੁਸੀਂ ਉਹਨਾਂ ਦੀ ਕੈਟਾਗਰੀ, ਮਤਲਬ ਕਿ ਕੈਟਾਗਰੀ ਤੁਸੀਂ ਦੱਸਣੀ ਹੈ ਕਿ ਮੈਨੂੰ 18 ਤੋਂ 20 ਸਟੂਡੈਂਟ ਦੇ ਅਕੋਰਡਿੰਗ, ਜਿੱਦਾਂ 18 ਤੋਂ 20 ਘੰਟੇ ਜਿਹੜਾ ਕੋਰਸ ਚਾਹੀਦਾ ਕਿ ਮੰਡੇ ਤੋਂ ਫਰਾਈਡੇ ਜਿਹੜਾ ਮੈਂ ਬਿਜ਼ੀ ਹੋਵਾਂ, ਤੇ ਉਹਦੇ ਅਕੋਰਡਿੰਗ ਮੈਂ ਕੋਰਸ ਬੁੱਕ ਕਰਨਾ। ਫਿਰ ਜਦੋਂ ਤੁਸੀਂ ਕੋਰਸ ਬੁੱਕ ਕਰ ਲੈਂਦੇ ਹੋ, ਉਹਦੀ ਫੀਸ ਪੇ ਕਰ ਲੈਂਦੇ ਹੋ, ਜਿਹੜਾ ਅਪਰੋਕਸੀਮੇਟਲੀ ਉਹਦਾ ਖਰਚਾ ਹੈਗਾ, ਤੁਹਾਨੂੰ ਮੈਂ ਦੱਸਦਾ, 2700 ਤੋਂ 3000 ਐਰੋ ਤੱਕ ਹੈ। ਜੇ ਤੁਹਾਨੂੰ ਕੋਈ ਵੀ ਜ਼ਿਆਦਾ ਮੰਗਦਾ ਤੇ ਹੋ ਸਕਦਾ ਤੁਸੀਂ 500 ਰੁਪਈਆ ਵੱਧ ਦੇ ਦਿਓ। ਇੰਡੀਆ ਦੇ ਵਿੱਚ 500 ਰੁਪਈਆ ਦੇ ਦਿਓ ਕਿ ਚਲੋ ਠੀਕ ਹੈ, ਤੁਸੀਂ ਮੇਰੀ ਹੈਲਪ ਕੀਤੀ ਹੈ ਤੇ ਤੁਹਾਨੂੰ ਖੁਸ਼ ਹੋ ਕੇ ਮੈਂ 500 ਰੁਪਈਆ ਦਿੰਦਾ, ਜਾਂ 1000 ਐਰੋ ਚਾਰਜ ਕਰ ਲਏਗਾ, 10 ਐਰੋ, ਮਤਲਬ ਕਿ ਖੁਸ਼ੀ ਨਾਲ ਤੁਸੀਂ ਦੇ ਸਕਦੇ ਹੋ ਨਾ, ਪਰ ਇਹ ਤੋਂ ਜ਼ਿਆਦਾ ਖਰਚਾ ਨਹੀਂ ਹੈਗਾ ਲੈਂਗੁਏਜ ਕੋਰਸ ਦਾ। ਤੇ ਜਿਹੜਾ ਦੂਸਰਾ ਪੁਆਇੰਟ ਹੁੰਦਾ ਕਿ ਜਿਨ੍ਹਾਂ ਦਾ ਇੱਥੇ ਤੁਹਾਨੂੰ ਬਲੋਕ ਅਕਾਊਂਟ ਦੀ ਲੋੜ ਹੈ ਜਾਂ ਨਹੀਂ ਹੈਗੀ। ਇਸ ਲਈ ਤੁਹਾਨੂੰ ਬਲੋਕ ਅਕਾਊਂਟ ਦੀ ਲੋੜ ਹੈ, ਜਿਨ੍ਹਾਂ ਦਾ ਤੁਹਾਨੂੰ ਬਲੋਕ ਅਕਾਊਂਟ ਇੱਥੇ ਚਾਹੀਦਾ ਹੁੰਦਾ, ਕਿਉਂਕਿ ਤੁਸੀਂ ਆਪਣੀ ਲਿਵਿੰਗ ਆਫ ਕੋਸਟ ਜਿਹੜੀ ਹੁੰਦੀ ਉਹਨੂੰ ਕਵਰ ਕਰਨਾ ਹੁੰਦਾ, ਉਹ ਬਹੁਤ ਜ਼ਰੂਰੀ ਹੁੰਦੀ ਜਰਮਨ ਦੇ ਵਿੱਚ। ਉਹਨਾਂ ਨੂੰ ਤੁਸੀਂ ਸ਼ੋਅ ਕਰਨਾ ਹੁੰਦਾ ਕਿ ਬਲੋਕ ਅਕਾਊਂਟ ਤੁਹਾਨੂੰ ਕਿੰਨੇ ਪੈਸੇ ਚਾਹੀਦੇ ਨੇ। ਬਲੋਕ ਅਕਾਊਂਟ ਦੇ ਵਾਸਤੇ ਵੀ ਮੈਂ ਤੁਹਾਨੂੰ ਦੱਸ ਦਾਂਗਾ ਕਿ ਚੈੱਕਲਿਸਟ ਦੇ ਅਕੋਰਡਿੰਗ ਆਲਰੇਡੀ ਇਹਦੇ ਵਿੱਚ ਵੀ ਦੱਸਿਆ ਹੈਗਾ। ਬਲੋਕ ਅਕਾਊਂਟ, ਉਹਦੇ ਲਈ ਤੁਹਾਡੇ ਕੋਲ ਤਿੰਨ ਆਪਸ਼ਨ ਹੁੰਦੀ ਹੈ। ਇੱਕ ਫਰਫਲਿਸ਼ਟੁੰਗ ਕਲੇਰੁੰਗ ਹੁੰਦੀ ਹੈ, ਇੱਕ ਬਲੋਕ ਅਕਾਊਂਟ ਹੁੰਦਾ ਹੈ, ਤੇ ਇੱਕ ਤੁਹਾਨੂੰ ਹੁੰਦਾ ਜਿਹੜਾ ਸਕੋਲਰਸ਼ਿਪ ਮਿਲੀ ਹੋਏ ਤੁਹਾਨੂੰ, EU scholarship. ਜਿੱਦਾਂ ਤੁਸੀਂ ਕੁਛ ਪਾਰਟੀਸਪੇਟ ਕਰਦੇ ਹੋ ਤੁਸੀਂ ਔਨਲਾਈਨ ਕੋਰਸਿਸ ਦੇ ਵਿੱਚ, ਜੇ ਤੁਹਾਨੂੰ AO ਕੋਈ ਵੀ ਯੂਨੀਵਰਸਿਟੀ ਹੈਗੀ, ਜਿੱਦਾਂ ਗੁਹਾਟੀ ਯੂਨੀਵਰਸਿਟੀ ਹੈਗੀ ਇੱਥੇ ਅਤੇ ਜਾਂ ਲਿੰਬੋਕ ਯੂਨੀਵਰਸਿਟੀ ਹੈਗੀ ਇੱਥੇ, ਉਹ ਤੁਹਾਨੂੰ ਸਪੋਂਸਰ ਕਰੇ, ਫਿਰ ਤੁਸੀਂ ਫ੍ਰੀ ਆਫ ਕੋਸਟ ਆ ਸਕਦੇ ਹੋ। ਜਾਂ ਤੁਹਾਡੇ ਕੋਲ ਫਰਫਲਿਸ਼ਟੁੰਗ ਕਿਉਂਕਿ ਤੁਹਾਡੀ ਕੋਈ ਜਿਹੜਾ ਫਾਈਨਾਂਸ਼ੀਅਲ ਹੁੰਦਾ ਜਿਹੜਾ ਤੁਹਾਡੀ ਉਹ ਗਰੰਟੀ ਚੱਕਦਾ ਹੋਏਗਾ ਜਰਮਨ ਦੇ ਵਿੱਚ ਅਤੇ ਪਰ ਇਹ ਕਵਰ ਬਹੁਤ ਘੱਟ ਹੁੰਦੀ। ਜਿਹੜਾ ਇਹ ਸੈਕਿੰਡ ਆਪਸ਼ਨ ਹੈ, ਇਹ ਬਹੁਤ ਘੱਟ ਕਵਰ ਹੁੰਦਾ। ਅਤੇ ਜਿਹੜਾ ਫਸਟ ਆਫ ਉਹ ਹੈਗਾ ਬਲੋਕ ਅਕਾਊਂਟ। ਜ਼ਿਆਦਾਤਰ ਸਾਰੇ ਸਟੂਡੈਂਟ ਬਲੋਕ ਅਕਾਊਂਟ ਬਣਾਉਂਦੇ ਨੇ। ਮੈਨੂੰ ਲੱਗਦਾ ਸਾਰਿਆਂ ਨੂੰ ਜਨਰਲ ਇਨਫੋਰਮੇਸ਼ਨ ਵੀ ਹੈਗੀ ਆ, ਬਲੋਕ ਅਕਾਊਂਟ ਕਿਸ ਲਈ ਬਣਾਇਆ ਜਾਂਦਾ ਜਾਂ ਕਿੱਥੋਂ ਬਣਾ ਸਕਦੇ ਹੋ ਤੁਸੀਂ block account. Already block account ਬਣਾਉਣ ਵਾਸਤੇ ਤੁਹਾਨੂੰ ਲਿਵਿੰਗ ਆਫ ਕੋਸਟ ਹੁੰਦੀ ਜਿਹੜੀ, ਉਹ ਤੁਹਾਨੂੰ 1027 ਯੂਰੋ ਚਾਹੀਦੀ ਹੈ। ਮੈਂ ਫਿਰ ਤੋਂ ਦੱਸ ਦਿੰਦਾ ਕਿ ਬਲੋਕ ਅਕਾਊਂਟ ਜਿਹੜੇ ਮੰਥਲੀ ਕੋਸਟ ਤੁਹਾਡੀ ਕਵਰ ਕਰਨ ਵਾਸਤੇ 1027 ਯੂਰੋ ਤੁਹਾਨੂੰ ਲਿਵਿੰਗ ਕੋਸਟ ਤੁਹਾਡੀ ਲੱਗਦੀ ਹੈ ਉਹਦੇ ਅਕੋਰਡਿੰਗ ਨਾ। ਅਤੇ ਜਿਹੜਾ ਉਹਦੇ ਅਕੋਰਡਿੰਗ ਤੁਸੀਂ ਮਤਲਬ ਕਿ ਪੂਰੇ ਸਾਲ ਦੀ ਤੁਸੀਂ ਜਿਹੜੀ ਹੈ ਲਿਵਿੰਗ ਕੋਸਟ ਤੁਸੀਂ ਪੇ ਆਪਣੇ ਬਲੋਕ ਅਕਾਊਂਟ ਦੇ ਵਿੱਚ ਬਣਾਓ। ਮੈਨੂੰ ਲੱਗਦਾ 11,200 ਕੁਛ ਕੁ ਰੁਪਏ ਆਲਰੇਡੀ ਬਣਦੇ ਨੇ। ਮੈਂ ਤੁਹਾਨੂੰ ਫਿਰ ਵੀ ਮੈਂਸ਼ਨ ਕਰ ਦਾਂਗਾ ਵੀ ਉਹਦੇ ਵਿੱਚ ਤੁਸੀਂ ਕਿੱਥੋਂ ਜਿਹੜਾ ਬਲੋਕ ਅਕਾਊਂਟ ਬਣਾਉਣਾ, ਉਹਦੇ ਵਾਸਤੇ ਵੀ ਤੁਸੀਂ ICICI bank ਨਹੀਂ, ICICI bank ਉਹ ਵੀ ਬਲੋਕ ਅਕਾਊਂਟ ਬਣਾਉਂਦਾ, HDFC bank ਵੀ ਬਲੋਕ ਅਕਾਊਂਟ ਬਣਾਉਂਦਾ। ਪਰ ਜੇ ਤੁਸੀਂ ਔਨਲਾਈਨ ਬਣਾਉਣਾ ਚਾਹੁੰਦੇ ਹੋ, ਔਨਲਾਈਨ ਵੀ ਤੁਸੀਂ ਬਣਾ ਸਕਦੇ ਹੋ। ਤੁਸੀਂ ਬਲੋਕ ਅਕਾਊਂਟ ਔਨਲਾਈਨ ਕਿੱਦਾਂ ਖੋਲ੍ਹਣਾ, ਕਿੱਦਾਂ ਤੁਸੀਂ ਬਣਾਉਣਾ, ਉਹ ਵੀ ਮੈਂ ਤੁਹਾਨੂੰ ਨੈਕਸਟ ਵੀਡੀਓ ਵਿੱਚ, ਨੈਕਸਟ ਪਾਰਟ ਦੇ ਵਿੱਚ ਆਪ ਬਣਾ ਕੇ ਤੁਹਾਨੂੰ ਆਪ ਉਹ ਸਾਈਟ ਦੇ ਵਿੱਚ ਦੱਸਾਂਗਾ ਤੁਸੀਂ ਕਿੱਦਾਂ ਬਣਾ ਸਕਦੇ ਹੋ। ਉਹਦਾ ਲਿੰਕ ਵੀ ਮੈਂ ਤੁਹਾਨੂੰ ਬੀਓ 'ਚ ਦੇ ਦਾਂਗਾ। ਜੇ ਤੁਸੀਂ ਔਨਲਾਈਨ ਅਪਲਾਈ ਕਰਨਾ, ਉਹ ਤੁਹਾਨੂੰ ਲਿੰਕ ਤੁਹਾਨੂੰ ਬੀਓ 'ਚ ਮਿਲ ਜਾਏਗਾ, ਕਿੱਥੋਂ ਤੁਸੀਂ ਜਾ ਕੇ ਆਪਣਾ ਬਲੋਕ ਅਕਾਊਂਟ ਔਨਲਾਈਨ ਬਣਾ ਸਕਦੇ ਹੋ। ਬਲੋਕ ਅਕਾਊਂਟ ਜਦੋਂ ਤੁਸੀਂ ਔਨਲਾਈਨ ਬਣਾਉਂਦੇ ਹੋ, ਉਹਦੇ 'ਚ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਬਲੋਕ ਅਕਾਊਂਟ ਔਨਲਾਈਨ ਤੁਸੀਂ ਆਪਣਾ ਇਨਫੋਰਮੇਸ਼ਨ ਜੋ ਦਿੰਦੇ ਹੋ, ਤੁਸੀਂ ਆਪਣਾ ਡਾਟਾ ਦਿੰਦੇ ਹੋ, ਤੁਸੀਂ ਆਪਣਾ ਕੰਟੈਕਟ ਨੰਬਰ ਦਿੰਦੇ ਹੋ, ਤੁਸੀਂ ਆਪਣੀ ਈਮੇਲ ਐਡਰੈਸ ਦਿੰਦੇ ਹੋ, ਉਹਦੇ ਅਕੋਰਡਿੰਗ ਤੁਹਾਡਾ ਫਿਰ ਵੈਰੀਫਾਈ ਹੋ ਕੇ ਤੁਹਾਡਾ ਅਕਾਊਂਟ ਖੋਲ੍ਹਿਆ ਜਾਂਦਾ। ਖੋਲ੍ਹ ਕੇ ਤੁਹਾਨੂੰ ਤੁਹਾਡੇ ਸਾਰੇ ਬੈਂਕ ਡਿਟੇਲਸ ਮਿਲੀ ਜਾਂਦੀ ਹੈ। ਫਿਰ ਤੁਸੀਂ ਜਿਹੜਾ ਆਪਣਾ ਨੋਰਮਲ ਬੈਂਕ ਹੁੰਦਾ, ਜਿੱਦਾਂ ਜੇ ਤੁਹਾਡਾ ਅਕਾਊਂਟ SBI ਦੇ ਵਿੱਚ ਹੈਗਾ, ਐਕਸਿਸ ਬੈਂਕ ਦੇ ਵਿੱਚ ਹੈਗਾ ਜਾਂ SBI ਜਾਂ HDFC bank ਦੇ ਵਿੱਚ ਅਕਾਊਂਟ ਹੈਗਾ, ਉੱਥੋਂ ਤੁਸੀਂ ਆਪਣੀ ਮਨੀ ਆਪਣੇ ਬਲੋਕ ਅਕਾਊਂਟ 'ਚ ਟ੍ਰਾਂਸਫਰ ਕਰਵਾ ਸਕਦੇ ਹੋ ਬਿਨਾਂ ਕੋਈ ਟੈਨਸ਼ਨ ਤੋਂ। ਅਤੇ ਜਿਹੜੇ ਔਨਲਾਈਨ ਅਕਾਊਂਟ ਬਣਾਉਂਦੇ ਨੇ, ਔਨਲਾਈਨ ਅਕਾਊਂਟ ਤੁਹਾਡਾ ਕੰਫਰਮੇਸ਼ਨ ਹੋ ਗਿਆ, ਇਹ ਚੀਜ਼ ਤੁਹਾਡੀ ਕਵਰ ਹੋ ਗਈ, ਤੁਹਾਡਾ ਲੈਂਗੁਏਜ ਕੋਰਸ ਤੁਸੀਂ ਬੁੱਕ ਕਰ ਲਿਆ, ਤੁਸੀਂ ਉਹਦਾ ਤੁਹਾਨੂੰ ਤੁਹਾਡਾ ਕੰਫਰਮੇਸ਼ਨ ਲੈਟਰ ਤੁਹਾਡੇ ਹੱਥ 'ਚ ਆ ਗਿਆ, ਤੁਸੀਂ block account living of cost ਜਿਹੜੀ ਹੈਗੀ ਉਹਨੂੰ ਕੰਫਰਮੇਸ਼ਨ ਕਰ ਲਿਆ, ਉਹ ਤੁਹਾਡੇ ਅਕੋਰਡਿੰਗ ਮਤਲਬ ਬਲੋਕ ਅਕਾਊਂਟ ਤੁਹਾਡਾ ਤੁਸੀਂ ਫਿਨਿਸ਼ ਕਰਕੇ ਉਹ ਤੁਹਾਡੇ ਹੱਥ ਦੇ ਵਿੱਚ ਹੈਗਾ ਕਿ ਬਲੋਕ ਅਕਾਊਂਟ ਦੇ ਵਿੱਚ ਕੰਫਰਮੇਸ਼ਨ ਤੁਹਾਨੂੰ ਮਿਲ ਜਾਂਦੀ ਕਿ ਇੰਨੇ ਤੁਹਾਡੇ ਅਕਾਊਂਟ 'ਚ ਪੈਸੇ ਪਏ ਨੇ, ਬੈਂਕ ਆਫ ਸਟੇਟਮੈਂਟ ਜਿਹਨੂੰ ਕਿਹਾ ਜਾਂਦਾ ਬਲੋਕ ਅਕਾਊਂਟ ਦੀ। ਉਹ ਜਦੋਂ ਤੁਹਾਡੇ ਹੱਥ ਦੇ ਵਿੱਚ ਆ ਗਈ, ਇਹ ਜਿਹੜੇ ਮੇਨ ਕੰਮ ਨੇ। ਉਸ ਤੋਂ ਬਾਅਦ ਤੁਹਾਨੂੰ ਇੱਕ ਮੋਟੀਵੇਸ਼ਨ ਲੈਟਰ ਤਿਆਰ ਕੀਤਾ ਜਾਂਦਾ। ਮੋਟੀਵੇਸ਼ਨ ਲੈਟਰ ਦੇ ਵਿੱਚ ਹੁੰਦਾ ਪਰਪਸ ਆਫ ਦੱਸਣਾ ਤੁਸੀਂ ਕਿ ਸਟੇਟਮੈਂਟ ਆਫ ਪਰਪਸ, ਤੁਸੀਂ ਕਿਹੜੀ ਪਰਪਸ ਦੇ ਅਕੋਰਡਿੰਗ ਲੈਂਗੁਏਜ ਮਤਲਬ ਕਿ ਜਰਮਨ ਜਾਣਾ ਚਾਹੁੰਦੇ ਹੋ। ਉਹਦੇ ਮੋਟੀਵੇਸ਼ਨ ਲੈਟਰ ਦੇ ਵਿੱਚ ਤੁਸੀਂ ਉਹਦੇ ਵਿੱਚ ਆਲਰੇਡੀ ਤੁਸੀਂ ਵੈਰੀਫਾਈ ਉਹਨਾਂ ਨੂੰ <clears throat> ਜਿਹੜਾ ਇਹ ਉਹਨਾਂ ਨੇ ਇਹ ਵੈਰੀਫਾਈ ਕਰਨਾ ਹੁੰਦਾ ਕਿ ਜਿਹੜਾ ਕੈਂਡੀਡੇਟ ਹੈਗਾ ਉਹ ਇੰਟਰਸਟਿਡ ਹੈਗਾ ਜਾਂ ਨਹੀਂ ਹੈਗਾ। ਉਹ ਮੋਟੀਵੇਸ਼ਨ ਲੈਟਰ ਤੁਸੀਂ ਆਪਣਾ ਬਣਾਉਣਾ। ਮੋਟੀਵੇਸ਼ਨ ਲੈਟਰ ਦੇ ਵਿੱਚ ਆਲਰੇਡੀ ਤੁਸੀਂ ਉਹਦੇ ਵਿੱਚ ਲਿਖ ਸਕਦੇ ਹੋ। ਉਹ ਮੋਟੀਵੇਸ਼ਨ ਲੈਟਰ ਦੇ ਵਿੱਚ ਆਲਰੇਡੀ ਤੁਸੀਂ ਜਿਹੜਾ ਮੈਂਸ਼ਨ ਕਰਨਾ ਹੁੰਦਾ, ਉਹਦੇ ਵਿੱਚ ਕੰਫਰਮੇਸ਼ਨ ਦੇਣੀ ਹੁੰਦੀ ਕਿ ਹਾਂ, ਮੈਂ ਇੰਟਰਸਟਿਡ ਹੈਗਾ ਵਾਂ, ਮੈਂ ਜਰਮਨ ਜਾ ਕੇ ਸਟੱਡੀ ਕਰਨਾ ਚਾਹੁੰਦਾ ਵਾਂ। ਇਸ ਲਈ ਮੈਂ ਕਹਿੰਦਾ ਕਿ ਜਿਹੜੇ ਬੱਚਿਆਂ ਨੇ 10th class, 12th class ਕੀਤੀ ਹੈਗੀ ਆ, ਉਹਨਾਂ ਲਈ ਇਹ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੈਗਾ, ਕਿਉਂਕਿ ਤੁਸੀਂ ਸਟੱਡੀ ਦੇ ਵਿੱਚੋਂ ਹੁਣੇ ਬਾਹਰ ਨਿਕਲੇ ਹੋ ਅਤੇ ਤੁਸੀਂ ਲੈਂਗੁਏਜ, ਹਾਂ, ਤੁਹਾਨੂੰ ਵੱਖਰੇ ਵੱਖਰੇ ਇੰਟਰਸਟ ਹੁੰਦੇ ਨੇ, ਹਰ ਇੱਕ ਦਾ ਹੋਬੀ ਹੁੰਦੀ ਲੈਂਗੁਏਜ ਸਿੱਖਣ ਵਾਸਤੇ। ਇਹਨਾਂ ਲਈ ਇਹ ਨਹੀਂ ਹੈਗਾ ਕਿ ਜਿੱਦਾਂ ਸਾਡੇ ਇੰਡੀਆ ਦੇ ਵਿੱਚ ਕਿਹਾ ਜਾਂਦਾ, ਯਾਰ ਤੁਹਾਡਾ ਗੈਪ ਹੈਗਾ, ਤੁਸੀਂ ਨਹੀਂ ਜਾ ਸਕਦੇ। ਇਹਨਾਂ ਨੇ ਇਹ ਇੱਦਾਂ ਦਾ ਮਾਈਂਡ ਸੈਟ ਨਹੀਂ ਰੱਖਦੇ। ਇਹਨਾਂ ਦੇ ਮਾਈਂਡ ਸੈਟ 'ਚ ਹੁੰਦਾ, ਹਾਂ ਠੀਕ ਹੈ, ਕਦੀ ਵੀ ਕਿਸੇ ਨੂੰ ਵੀ ਮਤਲਬ ਕਿ ਇੰਟਰਸਟ ਜਾਂ ਕਿਸੇ ਨੂੰ ਵੀ ਹੋਬੀ ਹੋ ਸਕਦੀ ਹੈ ਕਿ ਆਟੋਮੈਟਿਕਲੀ ਜਿਹੜੀ ਡਿਫਰੈਂਸ ਲੈਂਗੁਏਜ ਸਿੱਖਣ ਵਾਸਤੇ, ਤਾਂ ਕਰਕੇ ਤੁਸੀਂ ਕੋਈ ਵੀ ਲੈਂਗੁਏਜ ਸਿੱਖਣ ਲਈ ਅਪਲਾਈ ਕਰ ਸਕਦੇ ਹੋ। ਅਤੇ ਤੁਸੀਂ ਮੋਟੀਵੇਸ਼ਨ ਲੈਟਰ ਤਿਆਰ ਕਰਦੇ ਹੋ। ਜੇ ਤਾਂ ਤੁਹਾਨੂੰ ਜਰਮਨ 'ਤੇ ਤੁਸੀਂ ਕਦੀ ਵੀ ਇੰਡੀਆ ਦੇ ਵਿੱਚ A1 ਦੀ ਕਲਾਸਿਸ ਲਗਾਈਆਂ ਹੋਣਗੀਆਂ ਜਾਂ A2 ਕੀਤਾ ਹੋਏਗਾ, ਉਹ ਜੇ ਤੁਹਾਡੇ ਕੋਲ ਸਰਟੀਫਿਕੇਟ ਹੈਗਾ, ਤੁਸੀਂ ਮੈਂਸ਼ਨ ਕਰ ਸਕਦੇ ਹੋ ਆਪਣੀ ਚੈੱਕਲਿਸਟ ਦੇ ਵਿੱਚ ਕਿ ਹਾਂ, ਆਪਣੀ ਫਾਈਲ 'ਤੇ ਲਗਾ ਸਕਦੇ ਹੋ। If you any document, ਜੇ ਤੁਸੀਂ ਕਦੀ ਵੀ ਅਟੈਂਡ ਕਲਾਸਿਸ ਕੀਤੀਆਂ ਹੋਣਗੀਆਂ ਤੇ ਤੁਸੀਂ A1 ਉਹਨਾਂ ਨੂੰ ਟੈਸਟ ਦਿੱਤਾ ਹੋਏਗਾ ਨਾ, ਉਹ ਉਹਨਾਂ ਵਾਸਤੇ ਤੁਸੀਂ ਬੈਨੀਫੀਸ਼ੀਅਲੀ ਇਹ ਹੈਗਾ ਕਿ ਤੁਸੀਂ ਐਡ ਕਰ ਸਕਦੇ ਹੋ ਆਪਣੀ ਫਾਈਲ ਦੇ ਅਕੋਰਡਿੰਗ। ਅਤੇ ਫਿਰ ਬਾਅਦ ਨੂੰ ਇੱਕ ਹੁੰਦਾ ਪ੍ਰੂਫ ਆਫ ਐਜੂਕੇਸ਼ਨ ਓਬਟੇਨਸ। ਉਹਦੇ ਵਿੱਚ ਇੱਕ ਫਾਈਲ ਦੇ ਵਿੱਚ ਲਗਾਉਣਾ ਹੁੰਦਾ ਤੁਸੀਂ ਕਿੰਨੀ ਸਟੱਡੀ ਕੀਤੀ ਹੋਈ ਹੈ। ਜੇ ਤੁਸੀਂ ਪਲੱਸ 2 ਤੱਕ ਸਟੱਡੀ ਕੀਤੀ ਹੈ, 10th ਦਾ ਪਲੱਸ 2 ਦਾ ਸਰਟੀਫਿਕੇਟ ਲਗਾਉਣਾ ਹੁੰਦਾ, ਅਤੇ ਇੱਕ ਜੇ ਤੁਸੀਂ ਬੈਚਲਰ ਤੱਕ ਆਪਣਾ ਸਾਰਾ ਕੁਛ ਲਗਾ ਕੇ ਇੱਕ ਤੁਹਾਨੂੰ ਦਿੱਤੀ ਜਾਂਦੀ ਹੈ ਕਿ ਆਪਣਾ ਸਕੂਲ ਆਫ ਲਿਵਿੰਗ ਸਰਟੀਫਿਕੇਟ ਵੀ ਤੁਸੀਂ ਲਗਾ ਸਕਦੇ ਹੋ। ਸਕੂਲ ਆਫ ਲਿਵਿੰਗ ਸਰਟੀਫਿਕੇਟ ਤੁਸੀਂ ਆਪਣਾ ਜ਼ਰੂਰ ਲਗਾਓ ਨਾਲ। ਜਦੋਂ ਤੁਸੀਂ ਆਪਣਾ 10th ਦਾ, ਪਲੱਸ 2 ਦਾ ਸਰਟੀਫਿਕੇਟ ਨਾਲ ਲਗਾਉਂਦੇ ਹੋ ਜਾਂ ਆਪਣਾ ਬੈਚਲਰ ਦਾ ਸਰਟੀਫਿਕੇਟ ਨਾਲ ਲਗਾਉਂਦੇ ਹੋ, ਅਤੇ ਉਹਦੇ ਨਾਲ ਤੁਸੀਂ ਐਜ਼ ਜਿਹੜੀ ਵੀ ਤੁਸੀਂ ਜਾਂ ਤੁਸੀਂ ਯੂਨੀਵਰਸਿਟੀ ਤੋਂ ਕੀਤੀ ਹੈ ਜਾਂ ਤੁਸੀਂ ਕੋਲਜ ਤੋਂ ਜਾਂ ਤੁਸੀਂ ਸਕੂਲ ਤੋਂ ਸਕੂਲ ਲਿਵਿੰਗ ਕੀਤੀ ਹੈ, ਤੁਸੀਂ ਆਲਰੇਡੀ ਉਹਨਾਂ ਨੂੰ ਕਹਿ ਸਕਦੇ ਹੋ ਕਿ ਮੈਨੂੰ ਇੱਕ ਸਕੂਲ ਲਿਵਿੰਗ ਸਰਟੀਫਿਕੇਟ ਬਣਾ ਦਿਓ, ਅਤੇ ਆਲਰੇਡੀ ਉਹ ਤੁਹਾਨੂੰ ਜਿਹੜਾ ਸਕੂਲ ਲਿਵਿੰਗ ਸਰਟੀਫਿਕੇਟ ਹੈ ਉਹ ਤੁਹਾਨੂੰ ਬਣਵਾ ਕੇ ਦੇ ਦਿੰਦੇ ਆ। ਉਹ ਵੀ ਜ਼ਰੂਰ ਲਗਾਓ। ਉਹਦੇ ਵਿੱਚ ਸਿਰਫ ਐਜ਼ ਏ ਕਰੈਕਟਰ ਸਰਟੀਫਿਕੇਟ ਥੋੜ੍ਹਾ ਜਿਹਾ ਉਹਦੇ 'ਚ ਲਿਖਿਆ ਹੁੰਦਾ, ਉਹ ਤੁਹਾਡੇ ਲਈ ਬੈਨੀਫੀਸ਼ੀਅਲ ਹੋ ਸਕਦਾ, ਕਿਉਂਕਿ ਉਹਦੀ ਕਿਹੜੀ ਕੋਈ ਕੋਸਟ ਹੁੰਦੀ ਹੈ, ਉਹ ਤੁਸੀਂ ਜਾ ਕੇ ਸਕੂਲੋਂ ਕਢਵਾਓ, ਥੋੜ੍ਹਾ ਜਿਹਾ ਬੈਨੀਫੀਸ਼ੀਅਲ ਹੁੰਦਾ ਤੁਹਾਡੇ ਵਾਸਤੇ ਵੀ ਨਾ। ਬਾਕੀ ਤੁਸੀਂ ਕੰਫਰਮੇਸ਼ਨ ਇੱਕ ਲੈਟਰ ਦੇਣਾ ਜੇ ਤੁਸੀਂ ਡਾਕੂਮੈਂਟ ਲਗਾਉਣਾ, ਜੇ ਤੁਸੀਂ ਪਹਿਲਾਂ ਇੰਪਲੋਇਰ ਰਹੇ ਹੋ ਤੇ, ਕਿਉਂਕਿ ਜਰਮਨ ਦੇ ਵਿੱਚ ਅਕੋਰਡਿੰਗ ਇੱਦਾਂ ਕਿ ਜਿਹੜਾ ਸਟੂਡੈਂਟ, ਕੋਈ ਵੀ ਸਟੂਡੈਂਟ ਜਿਹੜਾ 16 ਸਾਲ ਦੀ ਏਜ ਦਾ ਹੋ ਜਾਂਦਾ, ਉਹ ਐਜ਼ ਏ ਆਪਣੇ ਖਰਚੇ ਚੱਕਣ ਵਾਸਤੇ ਥੋੜ੍ਹੀ ਬਹੁਤੀ ਮਿਨੀ ਜੋਬ ਕਰਨ ਲੱਗ ਪੈਂਦਾ, ਥੋੜ੍ਹੇ ਬਹੁਤੇ ਪੈਸੇ ਕਮਾਉਣ ਲੱਗ ਪੈਂਦਾ ਆਪਣੀ ਪੋਕਿਟ ਮਨੀ ਦੇ ਅਕੋਰਡਿੰਗ। ਸਟੱਡੀ ਵੀ ਨਾਲ ਕਰਦਾ ਉਹ, ਪਰ ਉਹ ਵੀਕਐਂਡ 'ਚ ਜਦੋਂ ਫ੍ਰੀ ਹੁੰਦਾ ਤਾਂ ਆਲਰੇਡੀ ਉਹ ਕੰਮ ਕਰਨਾ ਸਟਾਰਟ ਕਰ ਦਿੰਦਾ। ਸਾਡੇ ਇੰਡੀਆ 'ਚ ਹੋ ਸਕਦਾ ਕਿ ਜਿੱਦਾਂ ਕੰਟਰੈਕਟ ਬੇਸ 'ਤੇ ਕਈ ਲੋਕ ਕੰਮ ਨਹੀਂ ਕਰਦੇ, ਜਿੱਦਾਂ ਆਲਰੇਡੀ ਸ਼ੋਪ 'ਤੇ ਕੰਮ ਕਰਨ ਲੱਗ ਪੈਂਦੇ ਨੇ ਜਾਂ ਚਲੋ ਹੈਲਪ ਕਰਨ ਲੱਗ ਪੈਂਦੇ ਨੇ, ਕੋਈ ਵੀ ਨਾ ਥੋੜ੍ਹਾ ਬਹੁਤਾ ਕੰਮ ਕਰਨ ਲੱਗ ਪੈਂਦੇ ਨੇ ਜਿਨ੍ਹਾਂ ਦੇ, ਹੈ ਨਾ। ਅਤੇ ਤੁਸੀਂ ਜੇ ਤਾਂ ਤੁਸੀਂ ਐਜ਼ ਇੰਪਲੋਇਰ ਰਹੇ ਹੋ ਕੰਮ ਛੱਡਣ ਤੋਂ ਬਾਅਦ, ਜਿੱਦਾਂ ਜੇ ਤਾਂ ਤੁਸੀਂ ਕੰਮ ਕਰਦੇ ਹੋ ਨਾ, ਅਤੇ ਜਿੱਦਾਂ ਤੁਸੀਂ ਆਪਣੀ ਬੈਚਲਰ ਕਰ ਲਈ, ਉਹ ਤੋਂ ਬਾਅਦ ਤੁਹਾਨੂੰ ਕੋਈ ਨੌਕਰੀ ਮਿਲ ਗਈ, ਤੁਸੀਂ ਉਹ ਨੌਕਰੀ ਕਰਦੇ ਪਏ ਹੋ ਐਜ਼ ਏ ਪ੍ਰਾਈਵੇਟ ਦੇ ਵਿੱਚ ਨਾ, ਜੇ ਤੁਸੀਂ ਉਹਨਾਂ ਨੇ ਅਪਲਾਈ ਕਰਨਾ, ਫਿਰ ਉਹਨਾਂ ਨੇ ਆਪਣਾ ਕੰਫਰਮੇਸ਼ਨ ਇੰਪਲੋਇਰ ਲੈਟਰ ਨਾਲ ਲਗਾਉਣਾ। ਉਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਕਿੱਥੇ ਕੰਮ ਕੀਤਾ, ਕਿ ਉਹਨਾਂ ਨੂੰ information as a collection information ਮਿਲਦੀ ਹੈ ਤੁਸੀਂ ਕਿੱਥੇ ਕੰਮ ਕੀਤਾ ਨਾ ਆਲਰੇਡੀ। ਅਤੇ ਇਹ ਤੁਸੀਂ ਅਤੇ ਟਰੈਵਲ ਇੰਸ਼ੋਰੈਂਸ ਜਿਹੜੀ ਤੁਹਾਡੀ ਹੈ, ਟਰੈਵਲ ਇੰਸ਼ੋਰੈਂਸ ਤੁਹਾਡੀ ਹੋਣੀ ਚਾਹੀਦੀ ਹੈ ਪੂਰੇ ਸਾਲ ਦੀ।
ਤੁਹਾਨੂੰ ਟਰੈਵਲ ਇੰਸ਼ੋਰੈਂਸ ਕਰਨੀ ਪੈਂਦੀ ਹੈ ਪੂਰੇ ਸਾਲ ਦੀ। ਇਹਦੇ ਵਿੱਚ ਬੈਨੀਫੀਸ਼ੀਅਲ ਇਹ ਹੁੰਦਾ ਕਿ ਅੱਵਲ ਤੇ 90 ਡੇਜ਼ ਦੀ ਤੁਹਾਡੀ ਇਨਕਲੂਡਡ ਹੁੰਦੀ ਨਾ, ਤੁਸੀਂ 90 ਡੇਜ਼ ਤੋਂ ਹੋਣੀ ਹੀ ਚਾਹੀਦੀ ਜਦੋਂ ਤੁਸੀਂ ਅਪਲਾਈ ਕਰਦੇ ਹੋ ਯੂਰਪ ਵਾਸਤੇ। ਘੱਟ ਤੋਂ ਘੱਟ 90 ਦਿਨ ਦੀ ਤੁਹਾਡੀ ਇੰਸ਼ੋਰੈਂਸ, ਟਰੈਵਲ ਇੰਸ਼ੋਰੈਂਸ ਹੋਣੀ ਚਾਹੀਦੀ ਆ। ਪਰ ਫਿਰ ਵੀ ਤੁਸੀਂ ਕੋਸ਼ਿਸ਼ ਕਰੋ, ਜੇ ਤੁਸੀਂ ਪ੍ਰਾਈਵੇਟ ਟਰੈਵਲ ਇੰਸ਼ੋਰੈਂਸ ਲੈਂਦੇ ਹੋ, ਤੁਸੀਂ ਸਾਲ ਦੀ ਵੀ ਲੈ ਸਕਦੇ ਹੋ ਤੁਸੀਂ ਸਾਲ ਦੀ, ਪਰ ਉਹ ਮਤਲਬ ਕਿ ਕਵਰ ਕਰਦੀ ਹੋਣੀ ਚਾਹੀਦੀ 36,000 ਯੂਰੋ ਨੂੰ, 36,000 ਯੂਰੋ ਕਵਰ ਕਰਦੀ ਹੋਣੀ ਚਾਹੀਦੀ ਹੈ ਅਪਰੋਕਸੀਮੇਟਲੀ ਘੱਟ ਤੋਂ ਘੱਟ ਨਾ। ਤੁਹਾਡੀ ਜਿਹੜੀ ਮੈਨੂੰ ਲੱਗਦਾ ਇੰਡੀਆ ਦੇ ਵਿੱਚ ਤੁਸੀਂ HDFC bank ਦੇ ਵਿੱਚ ਮੈਂ ਲਾਸਟ ਟਾਈਮ ਪੁੱਛ ਕੇ ਆਇਆ ਸੀ, ਆਪਣੇ ਪੇਰੈਂਟਸ ਦੀ ਕਰਨੀ ਸੀ, ਤੇ 15,000, ਮੈਨੂੰ ਲੱਗਦਾ 15,000 ਰੁਪਈਏ ਲੱਗੇ ਸੀ, 15,400 ਕੁਛ ਮੈਂ ਪੇ ਕੀਤੇ ਸੀ। ਤੇ ਉਹਦੇ ਵਿੱਚ ਉਹਨਾਂ ਨੇ 1 ਲੱਖ ਯੂਰੋ ਤੱਕ ਕਵਰ ਸਾਰਾ ਕੁਛ ਕੀਤਾ ਸੀ, ਜਿਹੜਾ ਇਹ ਟਰੈਵਲ ਇੰਸ਼ੋਰੈਂਸ ਜਿਹੜੀ ਉਹਨਾਂ ਨੇ ਕੀਤੀ ਸੀ ਸਾਡੀ ਨਾ। ਟਰੈਵਲ ਇੰਸ਼ੋਰੈਂਸ ਤੁਸੀਂ ਕਿੱਥੋਂ ਬੁੱਕ ਕਰਨੀ ਆ, ਉਹਦੇ ਲਈ ਜੇ ਤੁਹਾਨੂੰ ਕੋਈ ਵੀ ਕੁਐਸਚਨ ਹੈਗਾ, ਤੁਸੀਂ ਫਿਰ ਵੀ ਮੈਨੂੰ ਕਮੈਂਟ ਬਾਕਸ 'ਤੇ ਦੱਸ ਸਕਦੇ ਹੋ, ਮੈਂ ਤੁਹਾਡੀ ਹੈਲਪ ਕਰਾਂਗਾ ਜ਼ਰੂਰ, ਕੋਈ ਦਿੱਕਤ ਨਹੀਂ ਹੈਗੀ। ਬਾਕੀ ਜਿਹੜਾ ਨੋਰਮਲ ਹੁੰਦਾ, ਤੁਹਾਡੇ ਕੋਲ ਪਾਸਪੋਰਟ ਵੈਲਿਡ ਹੋਣਾ ਚਾਹੀਦਾ ਤੁਹਾਡਾ, ਤੁਹਾਡੇ ਕੋਲ ਦੋ ਪਾਸਪੋਰਟ ਸਾਈਜ਼ ਫੋਟੋ ਹੋਣੀਆਂ ਚਾਹੀਦੀਆਂ ਅਪਲਾਈ ਕਰਨ ਵਾਸਤੇ। ਤੇ ਆਟੋਮੈਟਿਕਲੀ ਤੁਸੀਂ ਫਿਰ ਇੱਕ ਵੀਜ਼ਾ ਐਪਲੀਕੇਸ਼ਨ ਹੁੰਦੀ ਹੈ ਜਿਹਨੂੰ ਕਹਿੰਦੇ ਨੈਸ਼ਨਲ ਵੀਜ਼ਾ ਐਪਲੀਕੇਸ਼ਨ, ਉਹਦੀ ਮੈਂ ਵੀਡੀਓ ਆਲਰੇਡੀ ਬਣਾ ਚੁੱਕਿਆ ਵਾਂ। ਜੇ ਤੁਹਾਨੂੰ ਫਿਰ ਵੀ ਤੁਹਾਨੂੰ ਨਹੀਂ ਪਤਾ ਲੱਗੇ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰੋ, ਤੁਹਾਨੂੰ ਉਹਦਾ ਮੈਂ ਲਿੰਕ ਦੇ ਦਾਂਗਾ, ਤੁਹਾਨੂੰ ਕਿੱਥੋਂ ਫਾਰਮ ਮਿਲੇਗਾ, ਤੁਸੀਂ ਔਨਲਾਈਨ ਕਿੱਦਾਂ ਫਿਲਅਪ ਕਰਨਾ ਨੈਸ਼ਨਲ ਵੀਜ਼ਾ ਐਪਲੀਕੇਸ਼ਨ, ਤੇ ਉਹ ਤੁਸੀਂ ਆਪ ਹੀ ਅਪਲਾਈ ਕਰ ਸਕਦੇ ਹੋ। ਹੁਣ ਦੇਖੋ ਵੀ ਸਾਰਿਆਂ ਨੂੰ ਮੈਂ ਦੱਸ ਰਿਹਾ ਵਾਂ ਫਿਰ ਇੱਕ ਵਾਰੀ ਕਿ ਤੁਸੀਂ ਆਪ ਹੀ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ, ਤੁਹਾਨੂੰ ਕਿਸੇ ਵੀ ਏਜੰਟ ਕੋਲ ਜਾਣ ਦੀ ਲੋੜ ਨਹੀਂ ਹੈਗੀ। ਜਿਹੜੇ ਅੱਜ ਦੇ ਟਾਈਮ ਦੇ ਵਿੱਚ ਜਿਨ੍ਹਾਂ ਨੇ ਪਲੱਸ 2 ਕਵਰ ਕੀਤੀ ਹੈ ਜਾਂ ਬੈਚਲਰ ਕਵਰ ਕੀਤੀ ਹੈ, ਸਾਨੂੰ ਥੋੜ੍ਹਾ ਜਿਹਾ ਅਵੇਅਰ ਹੋਣ ਦੀ ਲੋੜ ਹੈਗੀ, ਕਿਉਂਕਿ ਅਸੀਂ ਸਾਰੇ ਹੀ ਅੱਜ ਕੱਲ੍ਹ ਸਮਾਰਟਫੋਨ ਸਾਡੇ ਕੋਲ ਹੈਗੇ ਨੇ, ਸਾਡੇ ਕੋਲ ਲੈਪਟੋਪ ਹੈਗੇ ਨੇ, ਸਾਡੇ ਕੋਲ ਵਧੀਆ 4G internet ਹੈਗਾ, ਆਲਰੇਡੀ 5G ਵੀ ਇੰਟਰਨੈਟ ਹੈਗਾ। ਮੈਨੂੰ ਨਹੀਂ ਪਤਾ ਇੰਡੀਆ ਆਲਰੇਡੀ ਮੈਨੂੰ ਲੱਗਦਾ ਵੱਡੇ ਸ਼ਹਿਰਾਂ ਦੇ ਵਿੱਚ 5G ਵੀ ਚੱਲਦਾ ਪਿਆ। ਤੇ ਤਾਂ ਹੀ ਮੈਂ ਕਹਿੰਦਾ ਏਜੰਟ ਤੋਂ ਬਚ ਕੇ ਰਹੋ। ਜਿਹੜਾ ਏਜੰਟ ਹੁੰਦਾ, ਉਹਨੇ ਹਮੇਸ਼ਾ ਹੀ ਆਪਣਾ ਮੁਨਾਫਾ ਦੇਖ ਕੇ ਤੁਹਾਨੂੰ ਬੈਨੀਫੀਸ਼ੀਅਲ ਤੁਹਾਡਾ ਘੱਟ ਦੇਖਣਾ, ਆਪਣਾ ਮੁਨਾਫਾ ਉਹਨੇ ਪਹਿਲਾਂ ਦੇਖਣਾ। ਉਹਨੇ ਆਪਣਾ ਬੈਨੀਫਿਟ ਦੇਖ ਕੇ ਫਿਰ ਤੁਹਾਡੀ ਫਾਈਲ ਲਗਵਾਉਣੀ ਹੈ ਕਿ ਉਹਨੂੰ ਪੈਸੇ ਕਿਹਦੇ ਵਿੱਚ ਜ਼ਿਆਦਾ ਬਚਦੇ ਪਏ ਨੇ। ਤੇ ਤੁਸੀਂ ਜੇ ਫ੍ਰੀ ਆਫ ਕੋਸਟ ਦੇ ਵਿੱਚ ਥੋੜ੍ਹੇ ਪੈਸਿਆਂ ਦੇ ਵਿੱਚ ਜਰਮਨ ਆ ਸਕਦੇ ਹੋ, ਆਪਣੇ ਘਰਦਿਆਂ ਦੇ ਪੈਸੇ ਬਚਾ ਕੇ ਆ ਸਕਦੇ ਹੋ, ਤੇ ਉਹਦੇ ਵਿੱਚ ਕਿਹੜੀ ਕੋਈ ਮਾੜੀ ਗੱਲ ਨਹੀਂ ਹੈਗੀ। ਤੁਸੀਂ ਆਪ ਆਪਣਾ ਅਪਲਾਈ ਕਰੋ। ਤੇ ਜਿਹੜੀ ਬਲੋਕ ਅਕਾਊਂਟ ਦੀ ਗੱਲ ਹੈਗੀ, ਬਲੋਕ ਅਕਾਊਂਟ 'ਤੇ ਜਿੰਨੇ ਵੀ ਤੁਸੀਂ ਪੈਸੇ ਜਮ੍ਹਾਂ ਕਰਵਾਉਂਦੇ ਹੋ, ਉਹ ਤੁਹਾਨੂੰ ਸਾਰੇ ਹੀ ਬਾਅਦ ਵਿੱਚ ਵਾਪਸ ਮਿਲ ਜਾਂਦੇ ਨੇ। ਮਤਲਬ ਕਿ ਹਰ ਮਹੀਨੇ ਦੇ ਮਹੀਨੇ ਤੁਹਾਨੂੰ ਉਹ ਕੋਸਟ ਤੁਹਾਡੀ ਆਲਰੇਡੀ ਬੈਂਕ ਦੇ ਵਿੱਚ ਤੇ ਟ੍ਰਾਂਸਫਰ ਹੋ ਜਾਂਦੀ ਹੈ, ਤੁਸੀਂ ਆਲਰੇਡੀ ਉਹਨੂੰ ਮਤਲਬ ਕਿ ਕਢਵਾ ਸਕਦੇ ਹੋ, ਤੁਸੀਂ ਯੂਜ਼ ਕਰ ਸਕਦੇ ਹੋ ਆਲਰੇਡੀ ਉਹਨੂੰ ਨਾ, ਇੱਦਾਂ ਦਾ ਕੋਈ ਵੀ ਦਿੱਕਤ ਨਹੀਂ ਹੈਗੀ। ਬਾਕੀ ਚੈੱਕ ਲਿਸਟ ਦੀ ਜਿਹੜੀ ਸੈਕਿੰਡ ਪਾਰਟ ਹੈਗਾ, ਸੈਕਿੰਡ ਪਾਰਟ ਦੇ ਵਿੱਚ ਮੈਂ ਆਲਰੇਡੀ ਤੁਹਾਨੂੰ ਲੈਪਟੋਪ 'ਤੇ ਚੈੱਕ ਲਿਸਟ ਦਾ ਫਿਰ ਇੱਕ ਵਾਰੀ ਐਕਸਪਲੇਨ ਕਰ ਦਾਂਗਾ, ਕਿਹੜੀ ਚੀਜ਼ ਤੁਹਾਨੂੰ ਕਿੱਥੇ ਚਾਹੀਦੀ ਹੈ, ਕਿੱਦਾਂ ਤੁਸੀਂ ਫਾਈਲ ਲਗਾਉਣੀ ਹੈ, ਬਲੋਕ ਅਕਾਊਂਟ ਤੁਸੀਂ ਕਿੱਥੋਂ ਓਪਨ ਕਰਵਾਉਣਾ ਆਪਣਾ, ਬਲੋਕ ਅਕਾਊਂਟ ਕਿੱਥੋਂ ਤੁਸੀਂ ਓਪਨ ਕਰਵਾਉਣਾ। ਫਿਰ ਥਰਡ ਜਿਹੜਾ ਤੁਸੀਂ ਆਪਣਾ ਜਿਹੜਾ ਨੈਸ਼ਨਲ ਵੀਜ਼ਾ ਐਪਲੀਕੇਸ਼ਨ ਹੁੰਦਾ, ਉਹ ਤੁਸੀਂ ਕਿੱਥੋਂ ਭਰਨਾ ਐਪਲੀਕੇਸ਼ਨ ਫੋਰਮ ਜਿਹੜਾ ਹੁੰਦਾ। ਜਿਹੜਾ ਫੋਰਥ ਹੁੰਦਾ, ਤੁਸੀਂ ਔਨਲਾਈਨ Language Course ਕਿੱਥੋਂ ਬੁੱਕ ਕਰ ਸਕਦੇ ਹੋ, ਤੇ ਤੁਸੀਂ ਜਿਹੜਾ ਵੀ ਤੁਹਾਨੂੰ ਡਾਕੂਮੈਂਟ ਚਾਹੀਦਾ, ਤੁਸੀਂ ਹੈਲਥ ਇੰਸ਼ੋਰੈਂਸ ਕਿੱਥੋਂ ਬੁੱਕ ਕਰਨੀ ਆ, ਉਹ ਵੀ ਤੁਹਾਨੂੰ ਮੈਂ ਔਨਲਾਈਨ ਦੱਸ ਦਾਂਗਾ ਵੀਜ਼ਾ ਪਾਰਟ ਦੇ ਅਕੋਰਡਿੰਗ। ਜੇ ਤੁਹਾਨੂੰ ਕੋਈ ਵੀ ਹੋਰ ਇਨਫੋਰਮੇਸ਼ਨ ਚਾਹੀਦੀ ਹੋਏਗੀ, ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ। ਹੁਣ ਅੱਜ ਦੀ ਵੀਡੀਓ ਇੰਨੀ ਕੁ, ਸੈਕਿੰਡ ਪਾਰਟ ਦੇ ਵਿੱਚ ਮੈਂ ਸਾਰਾ ਹੀ ਤੁਹਾਨੂੰ ਐਕਸਪਲੇਨ ਕੀਤਾ ਜਾਏਗਾ। ਫਿਰ ਵੀ ਤੁਹਾਨੂੰ ਮੈਂ ਹਰ ਕੰਫਰਮੇਸ਼ਨ ਲੈਟਰ ਵੀ ਤੁਹਾਨੂੰ ਵਿਦ ਪ੍ਰੂਫ ਦੇ ਨਾਲ ਦਿਖਾਵਾਂਗਾ। ਚੈੱਕ ਲਿਸਟ ਮੇਰੇ ਕੋਲ ਹੁਣ ਪਈ ਹੈ ਤੇ ਕੱਲ ਜਿਹੜੀ ਵੀਡੀਓ ਆਏਗੀ, ਕੱਲ ਦੀ ਵੀਡੀਓ, ਜਿਹੜੀ ਕੱਲ ਵੀਡੀਓ ਆਏਗੀ, ਕੱਲ ਵੀਡੀਓ ਦੇ ਵਿੱਚ ਮੈਂ ਚੈੱਕ ਲਿਸਟ ਤੁਹਾਨੂੰ ਸ਼ੋਅ ਕਰਵਾਵਾਂਗਾ। ਆਲਰੇਡੀ ਇਹਦਾ ਲਿੰਕ ਮੈਂ ਤੁਹਾਨੂੰ ਆਲਰੇਡੀ Description ਦੇ ਵਿੱਚ ਦੇ ਦਾਂਗਾ, ਤੁਸੀਂ ਉੱਥੇ ਜਾ ਕੇ ਚੈੱਕ ਲਿਸਟ ਨੂੰ ਡਾਊਨਲੋਡ ਕਰ ਸਕਦੇ ਹੋ। ਡਾਊਨਲੋਡ ਕਰਕੇ ਤੁਸੀਂ ਆਪ ਵੀ ਸ਼ੋਅ ਕਰ ਸਕਦੇ ਹੋ। ਬਾਕੀ ਜਿਹੜਾ ਲੈਂਗੁਏਜ ਕੋਰਸ ਦੀ ਕੰਫਰਮੇਸ਼ਨ ਲੈਟਰ ਹੁੰਦਾ, ਉਹ ਮੈਂ ਤੁਹਾਨੂੰ ਕੱਲ ਆਲਰੇਡੀ ਸ਼ੋਅ ਕਰਵਾ ਦਾਂਗਾ। ਅੱਜ ਮੈਂ ਅਪਲਾਈ ਕੀਤਾ, ਹਜੇ ਤੱਕ ਮੈਨੂੰ ਆਇਆ। ਆਉਣ ਵਾਲੀ ਵੀਡੀਓ ਦੇ ਵਿੱਚ ਜਿਹੜੀ ਵੀ ਹੁਣ ਮੈਂ ਸੈਕਿੰਡ ਪਾਰਟ ਇਹਦਾ ਆਏਗਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਨੂੰ ਇਦਾਂ ਹੀ ਸਾਰੇ ਦੇਖਦੇ ਰਹੋ, ਵੀਡੀਓ ਨੂੰ ਸਾਰੇ ਇਦਾਂ ਹੀ ਦੇਖਦੇ ਰਿਹਾ ਕਰੋ, ਅੱਗੇ ਤੋਂ ਅੱਗੇ ਕਮੈਂਟ ਕਰਿਆ ਕਰੋ ਜਿਸ ਟੌਪਿਕ ਤੇ ਵੀਡੀਓ ਚਾਹੀਦੀ ਹੈ ਤੁਹਾਨੂੰ। ਆਉਣ ਵਾਲੇ ਟਾਈਮ ਦੇ ਵਿੱਚ ਟੂਰਿਸਟ ਵੀਜ਼ੇ ਤੇ ਵੀ ਵੀਡੀਓ ਆ ਰਹੀ ਹੈ, ਸਟੱਡੀ ਵੀਜ਼ੇ ਤੇ ਵੀ ਵੀਡੀਓ ਆ ਰਹੀ ਹੈ ਤੇ ਜਿਹੜੇ ਵਰਕ ਵੀਜ਼ੇ ਲਈ ਅਪਲਾਈ ਕਰਨਾ ਚਾਹੁੰਦੇ ਹੋ, ਉਹਨਾਂ ਲਈ ਵੀ ਵੀਡੀਓ ਆ ਰਹੀ ਹੈ। ਚੈਨਲ ਨੂੰ ਇੱਦਾਂ ਸਬਸਕ੍ਰਾਈਬ ਕਰਦੇ ਰਹੋ। ਬਾਕੀ ਮੇਰਾ ਭਰਾ ਜਿਹੜਾ ਇੱਕ ਐਕਸਪਲੋਰ ਜਰਮਨੀ 88 ਹੈਗਾ ਚੈਨਲ ਰਾਜ ਭਾਜੀ ਦਾ, ਉਹਨਾਂ ਨੂੰ ਵੀ ਸਬਸਕ੍ਰਾਈਬ ਕਰੋ। ਉਹ ਵੀ ਤੁਹਾਨੂੰ ਵੀਡੀਓ ਇਨਫੋਰਮੇਸ਼ਨ ਦਿੰਦੇ ਨੇ, ਸਾਰੀ ਜੈਨੂਅਨ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਜਾਂਦੀ ਹੈ ਉਹ ਵੀ ਚੈਨਲ ਤੇ। ਉਹਨਾਂ ਦੇ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰੋ ਤੇ ਇਦਾਂ ਹੀ ਸਾਰਿਆਂ ਨੂੰ ਪਿਆਰ ਦਿੰਦੇ ਰਹੋ। ਬਾਕੀ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਜੇ ਤੁਹਾਨੂੰ ਲੈਂਗੁਏਜ ਕੋਰਸ ਲਈ ਹੋਰ ਵੀ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੈ, ਜ਼ਰੂਰ ਕਰੋ ਸਾਡੇ ਨਾਲ ਕੰਟੈਕਟ, ਅਸੀਂ ਤੁਹਾਡੀ ਹੈਲਪ ਕਰਾਂਗੇ ਡਾਕੂਮੈਂਟ ਫਾਈਲ ਤਿਆਰ ਕਰਵਾਉਣ ਵਾਸਤੇ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।